ਗੱਲ ਸੁਣ, ਕੱਲ ਮੁੰਡਾ ਟਰੈਕਟਰ ਲਾਉਣਾ ਤੂੰ ਉਹਦੇ ਗਲ ਪੈ ਗਈ ਕਹਿੰਦੇ।
ਹਾਂਜੀ। ਤੇ ਪੈਣਾ ਨਹੀਂ ਸੀ ਮੈਂ ਗੱਲ।
ਉਹ ਮੈਨੂੰ ਪੁੱਛ ਕੇ ਆਇਆ ਸੀ, ਮੈਂ ਉਹਨੂੰ ਕਿਹਾ ਲਾਉਣ ਨੂੰ ਟਰੈਕਟਰ,
ਤੇ ਮਾਂ ਨੇ ਲੂਤੀ ਲਾ ਵੀ ਦਿੱਤੀ ਆ।
ਮਾਂ ਨੇ ਲਾਈ, ਮੈਨੂੰ ਬਾਹਰੋਂ ਪਤਾ ਲੱਗਾ।
ਬਾਹਰੋਂ ਪਤਾ ਲੱਗਾ ਵਾ, ਉਹਦੀ ਜਿਹੜੀ ਮਾਂ ਬੋਲੀ ਉਹ ਨਹੀਂ ਦੱਸਿਆ ਕਿਸੇ ਨੇ ਫਿਰ।
ਬੋਲੀ ਮਾਂ ਉਹਦੀ।
ਮੇਰਾ ਤਾਂ ਬੋਲਿਆ ਸਾਰੇ ਦੱਸ ਦਿੰਦੇ ਆ।
ਤੇਰੇ ਜਿਹੜੇ ਲੱਛਣ ਵਿਗੜੇ ਆ ਹੁਣ, ਤੂੰ ਉਹਦੇ ਮੁੰਡੇ ਨੂੰ ਵੇਖ ਨਹੀਂ ਸਿਖਾਉਂਦੀ ਉਹਨਾਂ ਨੂੰ।
ਵਿਗੜੇ ਇੱਥੇ ਲੱਛਣ। ਕਿਉਂ ਨਹੀਂ ਵੇਖ ਸਿਖਾਉਂਦੇ? ਆਹ ਚੀਜ਼ਾਂ ਆਪਣੀਆਂ ਅੰਦਰ ਘਰ ਲਾਇਆ ਕਰੇ ਤੇ ਮੈਨੂੰ ਕੀ ਲੋੜ ਉਹਨੂੰ ਕੁਛ ਕਹਿਣ ਦੀ?
ਆਹ ਵੀ ਘਰ ਉਹਦਾ ਹੀ ਆ।
ਆਹ ਉਹ ਕਿੱਦਾਂ ਬੋਲ ਕੇ ਗਿਆ ਵਾ, ਉਹਨੂੰ ਕਿਸੇ ਨੇ ਨਹੀਂ ਸਿਖਾਇਆ ਮੁੰਡੇ ਨੂੰ ਵੀ ਚਾਚੀ ਨਾਲ ਇਦਾਂ ਨਹੀਂ ਬੋਲੀਦਾ।
ਜੇ ਚਾਚੀ ਗਾੜੀ ਕੋ ਪੱਤੀ ਬੋਲੂ ਤੇ ਉਹਨੇ ਫਿਰ ਗਾੜੀ ਜਵਾਬ ਦੇਣਾ ਹੀ ਆ।
ਆਹੋ ਮੈਂ ਕਪੱਤੀ ਬੋਲਦੀ ਆ ਇੱਥੇ।
ਤੇ ਕਪੱਤ ਮੈਂ ਤਾਂ ਕਹਿੰਦਾ ਕਪੱਤੀ ਮੈਂ ਮੇਰੇ ਹੁੰਦੇ ਤੂੰ ਟਾਲ ਲਈ, ਮੈਂ ਮਹੀਨਾ ਆਇਆ, ਮੇਰੇ ਮਗਰੋਂ ਤੂੰ ਵੀ ਕਰਦੀ ਹੋਏਗੀ ਫਿਰ।
ਉਸੇ ਵੇਲੇ ਲੂਤੀਆਂ ਲਾਈ ਜਾਂਦੇ, ਉਸੇ ਵੇਲੇ ਲੂਤੀਆਂ ਲਾਈ ਜਾਂਦੇ, ਪਤਾ ਨਹੀਂ ਕਿਹੜੇ ਵੇਲੇ ਕੰਨ ਭਰੀ ਜਾਂਦੇ ਆ।
ਮੈਂ ਤੇਰੇ ਲੱਛਣ ਵੇ- ਮੈਂ ਵੇਖਣ ਡਿਆ, ਮੈਂ ਤੈਨੂੰ ਵੇਚਣ ਵੇਖਣ ਡਿਆ ਵੀ ਕੀ ਕਰਦੀ ਫਿਰਦੀ ਤੂੰ।
ਤੇ ਮੈਂ ਕੀ ਕਹਿ ਦਿੱਤਾ ਉਹਨੂੰ?
ਤੂੰ ਉਹਦੇ ਨਾਲ ਏਦਾਂ ਵੈਰ ਪਈ ਜਿੱਦਾਂ ਸੱਤ ਬਗਾਨੇ ਆ।
ਮੈਂ ਕਾਹਦਾ ਵੈਰ ਪਈ ਆ? ਮੈਨੂੰ ਜਦੋਂ ਸਫਾਈਆਂ ਕਰਨੀਆਂ ਪੈਂਦੀਆਂ ਮੈਨੂੰ ਔਖਾ ਨਹੀਂ ਲੱਗਦਾ?
ਹੋਰ ਸਫਾਈਆਂ ਕਰਨੀਆਂ ਪੈਂਦੀਆਂ, ਸਫਾਈਆਂ ਬਹੁਤ ਕਿੱਲੇ ਥਾਂ ਫੇਰਨਾ ਝਾੜੂ ਤੂੰ।
ਆਹੋ ਕਿੰਨੇ ਥਾਈਆਂ ਕਿੱਡਾ ਵੱਡਾ ਵਿਹੜਾ ਵਾ। ਜਦੋਂ ਆ ਮੈਂ ਕਿਹਾ ਸੀਗਾ ਵੀ ਆ ਅੰਬ ਟ- ਪਟਾ ਦਈਏ ਤੇ ਅਗਲੀ ਵੀ ਕਹਿੰਦੀ ਸੀ ਨਹੀਂ ਪਟਾਉਣਾ ਨਹੀਂ ਹੈਗਾ, ਅਹ ਰ- ਜਿਹੜਾ ਹੈਗਾ ਵਾ ਫਲ ਵਾਲਾ ਦਰਖਤ ਉਹ ਨਹੀਂ ਵੱਢੀਦਾ ਹੈਗਾ।
ਤੇ ਨਹੀਂ
ਹੁਣ ਵੇ ਕਿੰਨਾ ਖਲਾਰਾ ਜਿਹੜਾ ਮੈਨੂੰ ਸਾਂਭਣਾ ਪੈਂਦਾ ਵਾ।
ਤੇ ਨਹੀਂ ਵੜਦਾ, ਕਿੰਨਾ ਖਲਾਰਾ ਪੈ ਗਿਆ।
ਤੇ ਪਿਆ ਹੀ ਆ ਵੀ ਕ- ਕ- ਕਦੀ ਪੱਤੇ ਤੇ ਕਦੀ ਬੂਰ ਤੇ ਕਦੀ ਅੰਬ।
ਤੂੰ ਰਾਜਾ ਦੀ ਧੀ ਹੈ ਨਾ, ਤੂੰ ਕੋਈ ਸਫਾਈਆਂ ਨਹੀਂ ਕਰ ਸਕਦੀ ਤੂੰ।
ਤੇ ਮੈਂ ਰਾਜਿਆਂ
ਖਬਰਦਾਰ ਜੇ ਮੁੰਡੇ ਨੂੰ ਮੁੜ ਕੇ ਕੁਝ ਕਿਹਾ ਦੇ, ਮੇਰੇ ਤੋਂ ਬੁਰਾ ਕੋਈ ਨਹੀਂ।
ਕਹਿਣਾ ਕੋਈ ਨੀ ਉਹਨੂੰ, ਆਪਾਂ ਹਰ ਗੱਲ ਤੇ ਦੂਜਾ ਚੀਜ਼ਾਂ ਇੱਧਰ ਖੜੀਆਂ ਕਰੀ ਜਾਂਦੇ ਵਾ, ਲੂਤੀਆਂ ਲਾਈ ਜਾਂਦੇ। ਤੇ
ਪੇਕਿਆਂ ਦੇ ਇੱਥੇ ਜੋ ਮਰਜ਼ੀ ਆ ਕੇ ਲਾ ਦੇਣ ਤੇ ਉਦੋਂ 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 ਹੀ ਹੀ ਹੀ।
ਕੀ ਪੇਕਿਆਂ ਨੇ ਆਣ ਕੇ ਲਾਤਾ ਇੱਥੇ? ਹੱਦ ਹੀ ਹੋ ਗਈ ਆ।
ਤੈਨੂੰ ਮੁੰਡਾ ਚੰਗਾ ਲੱਗਦਾ ਹੀ ਨਹੀਂ ਤੇਰਾ।
ਉਹਨੂੰ ਚੰਗਾ ਲੱਗਦਾ ਮੇਰਾ?
ਹੁਣ ਮੈਂ ਬਾਹਰ ਖੜਨਾ ਹੀ, ਤੇਰੇ ਸਿਰ ਚੜ ਕੇ ਖੜਨਾ ਹੀ ਉਹਨੂੰ।
ਮੈਂ ਵੇਖਦੀ ਕਿੱਦਾਂ ਖੜਦੇ।
ਵੇਖੀ ਖੜਦਾ।
ਆਹ ਮੈਂ ਵੇਖਦੀ ਫਿਰ ਕਿੱਦਾਂ ਖੜਦੇ, ਜੇ ਲੜਾਈਆਂ ਪਾਉਣ ਤੇ ਆਏ ਨਾ ਤੇ ਮੈਂ ਵੇਖ ਲੈਣੀ ਫਿਰ।
ਆਹ ਵੱਡੀ ਬਣੀ ਫਿਰਦੀ ਤੂੰ ਆਪਣੇ ਆਪ, ਕਦੀ ਠੇਕਾ ਵਧਾ ਲਾ ਤੇ ਕਦੀ ਫਲਾਣ ਕਰ ਲੈ, ਕਦੀ ਢੀਂਗਰਾ ਕਰ ਲੈ, ਤੂੰ ਤੇ ਸਾਹ ਪੀਤਾ ਉਹਨਾਂ ਦਾ।
ਹਾਂ ਆਹੋ ਵੀ ਠੇਕਾ ਮੈਂ ਕਹਿਣਾ ਨਹੀਂ ਆ, ਆ ਵੀ ਘਰ ਉਜਾੜ ਉਜਾੜ ਕੇ ਤੇ ਉਹਨਾਂ ਨੂੰ ਦੇਈ ਜਾਓ।
ਖਬਰਦਾਰ ਸਾਡੇ ਦੋਵਾਂ ਭਰਾਵਾਂ ਦੇ ਵਿੱਚ ਦੇ ਵਿੱਚ ਕਿਸੇ ਗੱਲ ਦੇ ਵਿੱਚ ਤੂੰ ਆਈ ਰੇ, ਇਹ ਤਾਂ ਮੈਂ ਦੱਸਤਾ ਹੀ।
ਵੇਖ ਲੂੰਗੀ ਭਰਾ ਕਿੰਨਾ ਕੁ ਬਣਦਾ ਵਾ। ਮੈਂ ਵੀ ਇੱਥੇ ਤੁਸੀਂ ਵੀ ਇੱਥੇ।
ਕੋਈ ਨੀ ਭਰਾ ਹੀ ਭੱਜੀਆਂ ਬਾਹਾਂ ਗੱਲ ਨੂੰ ਆਉਂਦੀਆਂ ਹੁੰਦੀਆਂ।
ਆਹ ਵੇਖ ਲੂੰਗੀ ਮੈਂ ਕਿੰਨਾ ਕੁ ਭਰਾ ਬਣਦਾ ਵਾ।
ਹਾਂ
ਹਾਂ ਤੁਸੀਂ ਭਰਾ ਦੀ ਬਾਂਹ ਫੜਦੇ, ਉਹ ਉਹ ਭਰਾ ਨਹੀਂ ਫੜਦਾ ਤੁਹਾਡੀ।
ਉਹ ਪੈਪ ਬੰਦ ਕਰਕੇ ਫਿਰ ਗਾੜੀ ਲਾ ਦਿੰਦਾ ਹੁਣ।
ਉਹ ਭਾ ਕੱਲਾ ਹੀ ਗੱਲਾਂ ਕਰੀ ਜਾਣ ਡਿਆ ਵਾ, ਕੀ ਹਾਲ ਆ?
ਆ ਜਾ ਗਣਜੋਤ, ਬਹਿ ਜਾ, ਆ ਜਾ।
ਬੈਠੇ ਬੈਠੇ।
ਗੱਲਾਂ ਨਹੀਂ ਕਰਦਾ, ਮੈਂ ਵੇਖਣ ਡਿਆ ਸੀ, ਮੈਨੂੰ ਉਹਦੇ ਆਂਦਾ ਵੀ ਆਹ ਭਰ ਕੇ ਨਾ ਤੇ ਡੈਡੀ ਗਾੜੀ ਛੱਡਦੀ, ਤੇ ਮੈਂ ਕਿਹਾ ਭਾਰੀ ਚੱਲਿਆ ਵਾ ਚੱਲ ਇਹਨੂੰ ਉਹ ਬੰਦ ਕਰ ਦਿੰਦਾ ਨਿੱਪਲ ਜਿਹਾ ਤੇ ਗਾਲਾ ਖੋਲ ਆਉਣਾ ਪਹਿਲਾਂ, ਫਿਰ ਇਹਨੂੰ ਬੰਦ ਕਰ ਦੂੰਗਾ।
ਅੱਛਾ। ਹੂੰ ਹਾਂ ਨਹੀਂ ਪਾਣੀ ਸਾਰਾ ਪਾਣੀ ਤਾਂ ਹੈਗਾ ਸਾਰੇ ਝੋਨੇ ਦੇ ਵਿੱਚ ਹੀ ਆ।
ਹਾਂ ਝੋਨੇ ਦੀ। ਹੋਰ ਠੀਕ ਠਾਕ?
ਹਾਂ ਵਧੀਆ, ਹੋਰ ਸੁਣਾ ਤੂੰ?
ਠੀਕ ਆ।
ਉਹ ਮੈਂ ਆਇਆ ਸੀ ਤੇਰੇ ਵੱਲ, ਉਹਦਾ ਪਾਸਪੋਰਟ ਦੇ ਬਣਨੇ
ਅੱਛਾ ਅੱਛਾ,
ਤੇ ਇਹਦਾ ਕਰੀ ਸੋਚਾਂ ਮੈਂ ਕੋਹ ਖੜੀ ਬਾਹਰ ਇਹਨੂੰ।
ਚੱਲ ਚੰਗਾ ਹੀ ਆ ਤੂੰ ਸੋਚਿਆ ਤੇ ਕੋਈ ਨਹੀਂ, ਪਾਸਪੋਰਟ ਬਾਨੇ ਦੇ ਦਿੰਦੇ ਆ।
ਆਹੋ,
ਤੇ ਕੀ ਕੀ ਡਾਕੂਮੈਂਟ ਲੱਗਦੇ ਆ? ਆਧਾਰ ਕਾਰਡ
ਆਧਾਰ ਕਾਰਡ ਤੇ ਬਰਥ ਸਰਟੀਫਿਕੇਟ ਲੱਗਣਾ, ਦਸਵੀਂ ਬਰਥ ਸਰਟੀਫਿਕੇਟ ਬਣਾਵਾਂ ਜਾਂ ਦਸਵੀਂ ਦਾ ਸਰਟੀਫਿਕੇਟ ਲਾ ਦਿਓ ਇਹਦਾ।
ਆ, ਉਹਨੇ ਦੱਸ ਹੀ ਦੇਣਾ ਬਣਾਉਣ ਵਾਲੇ ਨੇ।
ਆਹੋ, ਤੇ ਬਣਾਓ ਇਹਦਾ ਪਾਸਪੋਰਟ।
ਉਹ ਚੱਲ ਪਾਸਪੋਰਟ ਤੇ ਬਣਾ ਲਾਂਗੇ।
ਹਾਂ,
ਉਹ ਕੱਲ ਕਰੇ ਗੁਰਪ੍ਰੀਤ ਦੇ ਵੱਧ ਘੱਟ ਬੋਲੀ ਇਹਨੂੰ ਉਹਦੇ ਨੂੰ ਆ, ਤੇ ਮੈਂ ਵੀ ਇੱਧਰ ਭਰਜਾਈ ਤੇਰੀ ਨੂੰ ਮੈਂ ਕਿਹਾ, ਮੈਂ ਕਿਹਾ ਵੀ ਤੂੰ ਕੀ ਚੜੇ ਘੋੜਸਵਾਰ ਚੱਲ ਗਈ ਉਹਦੇ ਨਾਲ ਲੜਨ, ਤੇ ਕੋਈ ਨਹੀਂ ਉਨੀ ਕੀ ਹੁੰਦੀ ਰਹਿੰਦੀ ਹੁੰਦੀ ਆ।
ਆਹ ਲੱਗਾ ਸੀ ਮੈਨੂੰ, ਲੱਗਾ ਸੀ ਮੈਨੂੰ ਪਤਾ, ਬਥੇਰੀ ਮੈਂ ਕੁੱਤੇ ਖਾਣੇ ਕੀਤੀ ਉਹਦੀ। ਉਹ ਨਹੀਂ, ਜਨਾਨੀਆਂ ਦਾ ਦਿਮਾਗ ਹੀ ਖਰਾਬ ਹੋਇਆ ਵਾ ਨਾ, ਪਤਾ ਨਹੀਂ ਕੀ ਹੋ ਕੀ ਗਿਆ ਵਾ।
ਇਹ ਪਤਾ ਗੱਲ ਕੀ ਆ, ਇਹ ਬਗਾਨੀਆਂ ਜਨਾਨੀਆਂ ਆਣ ਕੇ ਭਰਾ ਭਰਾ ਲੜਾਉਂਦੀਆਂ, ਭਰਾ ਕੇ ਤੇ ਇੱਕੋ ਥਾਲੀ ਰੋਟੀ ਖਾਂਦੇ ਆ, ਇੱਕੋ ਮਾਂ ਦੀ ਪੇਟੋਂ ਜਨਮ ਲਿਆ ਹੁੰਦਾ ਤੇ ਭਰਾ ਭਰਾ ਦੇ ਬਾਹਾਂ ਹੁੰਦੇ ਭਰਾਵਾਂ ਦੀਆਂ।
ਇਦਾਂ ਇਦਾਂ ਹੀ
ਇਹ ਜਦੋਂ ਆਉਂਦੀਆਂ ਇਹ ਪੁੱਠੀਆਂ ਸਿੱਧੀਆਂ ਗੱਲਾਂ ਦੱਸ ਕੇ ਤੇ ਬੰਦਿਆਂ ਦਾ ਐਵੇਂ ਗੁੱਸਾ ਹੀ ਪਾਰਾ ਹੀ ਚਾੜ ਛੱਡਦੀਆਂ।
ਆ, ਨਾਲੇ
ਪਰ ਇੱਕ ਗੱਲ ਹੈਗੀ ਓ, ਨਾ ਆਪਣੇ ਮਨ 'ਚ ਤੂੰ ਗੁੱਸਾ ਕਰੀ ਤੇ ਨਾ ਮੈਂ ਹੀ ਕਰਨਾ ਹੀ। ਇਹਨਾਂ ਦੀਆਂ ਗੱਲਾਂ ਜਨਾਨੀਆਂ ਦੀ ਨਹੀਂ ਮੰਨਣੀਆਂ ਆਪਾਂ।
ਨਹੀਂ ਨਾ, ਮੇਰੇ ਮਨ 'ਚ ਗੁੱਸਾ ਕਾਹਦਾ ਵਾ?
ਨਹੀਂ ਨਹੀਂ, ਜਨਾਨੀਆਂ ਦੀਆਂ ਗੱਲਾਂ ਪਿੱਛੇ ਨਹੀਂ ਆਪਾਂ ਲੱਗਣਾ, ਅਸੀਂ ਤੇ ਭਰਾ ਭਰਾ ਪਿਛਾਂ ਨਹੀਂ ਹਟਾਉਣਾ ਹਟਣਾ।
ਆਹ ਮੈਨੂੰ ਮੈਨੂੰ ਤਾਂ ਚਾਚੀ ਨੇ ਦੱਸਿਆ ਸੀ, ਕਹਿੰਦੀ ਆਹ ਗੱਲ ਇਹਦਾ।
ਤੇ ਚੱਲ ਅੱਛਾ ਛੱਡ ਪਰਾਂ ਇਹਨਾਂ ਦੀਆਂ ਗੱਲਾਂ, ਤੂੰ ਜਨਾਨੀਆਂ ਦੀਆਂ ਗੱਲਾਂ ਇਹਨਾਂ ਉਹ ਆਪੇ ਕਰਦੀਆਂ ਰਹਿਣ ਨਾ ਕਰਦੀਆਂ ਨੇ, ਜਿੱਥੇ ਦੋ ਭਾਂਡੇ ਖੜਕਦੇ ਹੁੰਦੇ ਆ।
ਹਾਂ,
ਤੇ ਤੂੰ ਕਦੋਂ ਜਾ ਰਿਹਾ ਫਿਰ?
ਮੈਂ ਟਿਕਟ ਤੇ ਕਰਾ ਲਈ, ਪਰ ਟਿਕਟ ਤੇ ਮਹਿੰਗੀ ਬੜੀ ਆ, ਤੇ ਮੈਂ ਕਿਹਾ ਹੋ ਜਾਏ ਥੋੜਾ ਸਸਤੀ ਹੋਏ ਤੇ ਫੇਰ ਜਾਵਾਂ ਕਰਾਉਣਾ ਵਾ।
ਤੇ ਜੇ ਸਸਤੀ ਨਾ ਹੋ ਤੇ ਫਿਰ ਜਾਣਾ ਹੀ ਨਹੀਂਗਾ।
ਨਹੀਂ ਜਾਣਾ ਤਾਂ ਹੈਗਾ, ਫੇਰ ਜਾਊਂਗਾ। ਮੈਂ ਕਿਹਾ ਸ਼ਾਇਦ ਹੋ ਜਾਏ, ਮੇਰੇ ਮਹਿੰਗੀ ਮਿਲ ਰਹੀ ਹੈ।
ਅੱਛਾ ਅੱਛਾ, ਤੇ ਬਾਹਰ ਦਾ ਤੇ ਪੈਸਾ ਵੀ ਵਾਹਵਾ ਲੱਗਦਾ ਵਾ, ਤੇ ਮੈਂ ਆਖਣ ਡਿਆ ਵੀ ਚਲੋ ਪਾਸਪੋਰਟ ਤੇ ਬਣ ਜੂਗਾ, ਤੇ ਪੈਸਾ ਕਿੱਦਾਂ ਲੱਗੂ?
ਹੂੰ
ਮੈਂ ਪੈਸਾ ਹੀ ਨਾ ਹੋਣਾ ਨਹੀਂ ਮੇਰੇ ਕੋਲ।
ਤੂੰ ਤੂੰ ਪਾਸਪੋਰਟ ਬਣਾ, ਪੈਸਾ ਤਾਂ ਕਰ ਲਾਂਗੇ, ਕੋਈ ਗੱਲ ਨੀ।
ਅੱਛਾ,
ਆਹ ਮੁੰਡੇ ਤੈਨੂੰ ਲੈ ਜਾਣਾ ਮੈਂ, ਕੋਈ ਗੱਲ ਨੀ, ਲਾ ਦਾਂਗੇ ਪੈਸੇ ਆਪੇ, ਮੁੜ ਕੇ ਦੱਸਦੇ ਰਹਿਣਗੇ।
ਬਾਕੀ ਇਹ ਆ ਝੱਗਾ ਚੁੱਕਿਆ ਆਪਣਾ ਹੀ ਢਿੱਡ ਨੰਗਾ ਹੁੰਦਾ ਵਾ, ਤੂੰ ਤੇ ਮੇਰਾ ਭਰਾ ਵਾ, ਤੇ ਤੈਨੂੰ ਵੇਖਣ ਡਿਆ ਵਾ ਵੀ ਸਾਡੇ ਕੋਲ ਦੋ ਕਮਰੇ ਆ ਤੇ ਕੀ ਆ ਸਾਡੇ ਕੋਲ ਪੈਲੀਆਂ ਦੇ ਨਾਲ ਤੇਰੇ ਨੇ ਠੇਕੇ ਤੇ ਵੀ ਲਈਆਂ ਵਾ, ਤਾਂ ਵੀ ਕੋਈ ਫਾਇਦਾ ਨਹੀਂ ਕਰੇ, ਕੋਈ ਪੈਸਾ ਕੋਲੋਂ ਫਿਰ ਬਣਾਈਏ ਆਪਾਂ ਵੀ।
ਨਹੀਂ ਪਤਾ ਹੀ ਆ, ਮੈਂ ਉਹਨਾਂ ਵਾ ਉਹਨੇ ਪਰਮਾਤਮਾ ਕਰੂ ਕਿਰਪਾ। ਤਾਂ ਹੀ ਨੀ ਮੈਂ ਸੋਚਿਆ, ਮੈਂ ਕਿਹਾ ਨਹੀਂ ਫਿਰ ਲੈ ਜਾਈਏ ਫਿਰ ਮੁੰਡੇ ਨੂੰ, ਮਿਹਨਤੀ ਆ, ਇੱਥੇ ਕਰੂਗਾ ਕੰਮ ਆਪੇ। ਜੇ ਇੱਥੇ ਬਥੇਰਾ ਕਰਦਾ, ਮੈਂ ਵੇਖਣ ਡਿਆ ਕਿੰਨਾ ਕੰਮ ਕਰਨ ਡਿਆ ਸਾਰਾ, ਉੱਥੇ ਵੀ ਕਰੂਗਾ ਇਹ।
ਇਹਨੇ ਤਾਂ ਬਹੁਤ ਮਿਹਨਤ ਕਰਨੀ ਉੱਥੇ, ਇੱਥੇ ਚੱਲ ਅਸੀਂ ਮਾੜਾ ਮੋਟਾ ਮੈਂ ਕਰੀ ਜਾਊਂਗਾ, ਨਾ ਉਹ ਨਾਲ ਬੰਦਾ ਰੱਖ ਲੂ, ਹੋਰ ਕੀ ਕਰਨਾ।
ਹੂੰ ਆਹ ਬਿਲਕੁਲ।
ਤੇ ਚੱਲ ਚੰਗਾ ਹੀ ਆ ਜੇ ਤੂੰ ਏਦਾਂ ਸੋਚਿਆ ਤੇ।
ਤੇ
ਬਾਕੀ ਭਰਾ ਹੀ ਭਰਾਵਾਂ ਦੀਆਂ ਬਾਹਾਂ ਫੜਦੇ ਆ, ਬਗਾਨਾ ਬੰਦਾ ਕੋਈ ਨਹੀਂ ਫੜਦਾ।
ਆਹੋ,
ਤੇ ਕੋਈ ਨਹੀਂ ਬਣਾ ਦਿੰਦੇ ਫਿਰ।
ਨਹੀਂ ਬਣਾ ਪਾਸਪੋਰਟ।
ਤੇ ਆ ਚਲੀਏ ਘਰ ਨੂੰ, ਆ ਜਾ ਚਾਹ ਪੀ ਲੈਨੇ ਬਹਿ ਕੇ ਘੜੀ, ਨਾਲੇ ਗੱਲਾਂ ਬਾਤਾਂ ਮਾਰਦੇ ਹਾਂ।
ਨਹੀਂ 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 ਤੇ ਕਰੋ ਤੁਸੀਂ ਕੰਮ ਧੰਦਾ, ਮੈਂ ਵੀ ਵੇਖਾਂ ਕੋਈ। ਮੈਂ ਤੁਹਾਨੂੰ ਇਹੋ ਕਰਨ ਕਹਿਣ ਲਿਆ ਵੀ ਚੱਲ ਪਾਸਪੋਰਟ ਬਣਾਓ ਇਹਦਾ ਚੰਗਾ।
ਚੱਲ ਕੋਈ ਨਹੀਂ ਬਣਾ ਲੈਨੇ ਫਿਰ।
ਆਹ ਬਣਾਓ ਫਿਰ।
ਠੀਕ ਆ। ਦਵਿੰਦਰ ਤੇ ਉਹਦੇ ਮੈਨੂੰ ਆਖੀ ਜਾਂਦੇ ਆ ਵੀ ਉਹਨੂੰ ਕਹਿ ਠੇਕਾ ਘਟਾ ਦੇ, ਠੇਕਾ ਪੈਲੀ ਦਾ। ਇਹ ਮੈਨੂੰ ਆਂਦਾ ਕੋਈ ਗੱਲ ਹੀ ਨਹੀਂ, ਮੈਂ ਪੈਸੇ ਆਪੇ ਲਾਉਂਗਾ, ਵੀ ਤੂੰ ਫਿਕਰ ਨਾ ਕਰ, ਪਾਸਪੋਰਟ ਬਣਾ ਦੇ। ਦਵਿੰਦਰ ਹੋਣਾ ਦੇ ਆਖਿਆ ਮੈਂ ਤੇ ਕਦੀ ਵੀ ਨਹੀਂ ਕਹਿੰਦਾ ਇਹਨੂੰ ਵੀ ਤੂੰ ਠੇਕਾ ਘੱਟ ਕਰ ਲਾ। ਭਰਾ ਇੰਨਾ ਸੋਚਣ ਡਿਆ ਮੇਰੇ ਬਾਰੇ ਤੇ ਮੈਂ ਭਰਾ ਬਾਰੇ ਇਦਾਂ ਸੋਚਣਾ, ਕਿਉਂਕਿ ਨਾਲੇ ਸਾਡੀ ਗੱਲ ਪਹਿਲਾਂ ਦੀ ਹੋਈ ਵੀ ਮੈਂ ਪੰਜਾਹ ਹਜ਼ਾਰ ਠੇਕਾ ਦਊਂ ਤੇ ਪੰਜਾਹ ਦੇਣ ਡੇ ਆ, ਤੇ ਉਹਨੂੰ ਮੈਂ ਹੁਣ ਕੀ ਘਾਟਾ ਖਾਂ ਕਰ ਲਾਂ। ਚੱਲ ਕੋਈ ਨਹੀਂ, ਠੇਕੇ ਦਾ ਦਵਿੰਦਰ ਕੋ ਨਾਂ ਹੀ ਨਹੀਂ ਲੈਣਾ, ਉਦਾਂ ਆਖਾਂਗੇ ਵੀ ਉਹ ਆਂਦਾ ਪਾਸਪੋਰਟ ਬਣਾਓ, ਮੈਂ ਲੈ ਜਾਂਦਾ ਉਹਦੇ ਨੂੰ। ਲੈ ਬੱਤੀ ਬੰਦ ਹੋ ਗਈ, ਉਹ ਉਹ ਢੱਕਣ ਜਿਹਾ ਬੰਦ ਕਰ ਹੀ ਆਵਾਂ ਹੁਣ ਮੈਂ, ਤੇ ਨਾਲੇ ਜਾਵਾਂ ਘਰ ਨੂੰ ਤੇ ਚਾਹ ਪਾਣੀ ਪੀ ਕੇ ਆਵਾਂ ਘੁੱਟ।
ਸੁੱਤੀ ਆ?
ਆ ਗਏ?
ਹਾਂ।
ਪਾਣੀ ਲਿਆਵਾਂ?
ਮੈਂ ਪਾਣੀ ਨਹੀਂ ਪੀਣਾ, ਮੈਂ ਪਾਣੀ ਪੀ ਲਿਆ ਬੰਬੀ ਤੋਂ।
ਅੱਛਾ,
ਮੈਂ ਲੱਗਾ ਸੀ ਤੈਨੂੰ ਖੁਸ਼ਖਬਰੀ ਦੱਸਣ।
ਚੰਗੀ ਦੱਸਿਓ ਕੋਈ।
ਨਹੀਂ ਚੰਗੀ ਆ ਗਏ।
ਹਾਂ।
ਆਇਆ ਹੈ ਰਣਜੋਤ ਮੇਰੇ ਲਾਗੇ।
ਅੱਛਾ, ਘਟਾਤਾ ਠੇਕਾ?
ਨਹੀਂ ਠੇਕੇ ਦੀ ਗੱਲ ਨਹੀਂ ਕੀ ਹੋਈ,
ਖੁਸ਼ਖਬਰੀ ਕਹਿਣ ਡਏ ਆ ਤੁਸੀਂ ਤੇ ਗੱਲਾਂ ਤੇ ਠੇਕੇ ਦੀਆਂ ਕਹਿਣ ਡੇ ਵੀ ਠੇਕਾ ਘਟਾਉਣਾ ਤੇ ਮੈਂ ਕਿਹਾ।
ਖੁਸ਼ਖਬਰੀ ਇਹ ਉਹ ਆਹੋ ਹੋਰ ਵੀ ਕੋਈ ਖੁਸ਼ ਖੁਸ਼ਖਬਰੀ ਹੁੰਦੀ ਆ।
ਅੱਛਾ।
ਆਂਦਾ ਵਾ ਵੀ ਤੁਸੀਂ ਉਹਦੇ ਦਾ ਬਣਾਓ ਪਾਸਪੋਰਟ ਤੇ ਮੈਂ ਲੈ ਕੇ ਜਾਂਦਾ ਬਾਹਰ।
ਅੱਛਾ। ਅੱਛਾ।
ਤੇ ਮੈਂ ਕਿਹਾ ਚੱਲ ਚੰਗਾ ਸਗੋਂ ਵਧੀਆ।
ਅੱਛਾ, ਬੜਾ ਚਾਅ ਚੜ ਗਿਆ ਤੁਹਾਨੂੰ ਫਿਰ।
ਤੇ ਆਹੋ ਜੇ ਦੁੰਦਰ ਕੋਈ ਕਿਸੇ ਦੀ ਬਾਂਹ ਫੜਦਾ ਵਾ ਤਾਂ ਖੁਸ਼ ਹੀ ਹੋਣਾ ਚਾਹੀਦਾ ਵਾ।
ਠੀਕ।
ਹੁਣ ਤੇ ਉਹਨੇ ਆਪਣੇ ਮੂੰਹੋਂ ਆਖਿਆ ਵੀ ਮੈਂ ਖੜੂੰਗਾ।
ਅੱਛਾ।
ਤੇ ਫਿਰ ਮੈਂ ਪੈਸੇ ਦੀ ਵੀ ਗੱਲ ਕੀਤੀ, ਮੈਂ ਕਿਹਾ ਵੀ ਸਾਡੇ ਕੋਲ ਇੰਨਾ ਪੈਸਾ ਪੂਸਾ ਨਹੀਂ ਗਾ ਹੈਗਾ ਵੀ ਆਪਾਂ ਤੇ ਕਿਸੇ ਕੋ ਫੜ ਦੜ ਕੇ ਹੀ ਆਪਾਂ ਕਰਨੇ ਆ, ਜੇ ਕਰਨਾ ਹੋਊਗਾ।
ਅੱਛਾ।
ਤੇ ਕਹਿੰਦਾ ਵੀ ਕੋਈ ਨਹੀਂ, ਮੈਂ ਪੈਸੇ ਦਾ ਮੈਂ ਆਪੇ ਕਰੂੰਗਾ ਅਰੇਂਜਮੈਂਟ।
ਅੱਛਾ, ਪੈਸੇ ਆਂਦਾ ਮੈਂ ਲਾ ਦੂੰਗਾ।
ਆਹੋ ਆਂਦਾ ਤਾਂ ਹੈਗਾ।
ਫਿਰ ਤੇ ਬੜੀ ਵਧੀਆ ਗੱਲ ਆ, ਫਿਰ ਤਾਂ ਤੁਹਾਨੂੰ ਜ਼ਿਆਦੀਆਂ ਹੀ ਵਧਾਈਆਂ ਵਾ।
ਨਹੀਂ ਨਹੀਂ ਬੜਾ ਵਧੀਆ ਆ ਗਏ। ਮੈਂ ਫਿਰ ਤੇ
ਹਾਂ, ਜਿਹੜਾ ਦੋ ਹਜ਼ਾਰ ਦਾ ਪਾਸਪੋਰਟ ਨਹੀਂ ਬਣਾ ਕੇ ਦੇ ਸਕਦਾ ਹੈ, ਉਹ ਬਾਹਰ ਦੇ ਮੁਲਕ ਦੇ ਸਾਰੇ ਪੈਸੇ ਲਾ ਦੂਗਾ।
ਦਵਿੰਦਰ ਹੁਣ ਪਾਸਪੋਰਟ ਤੇ ਆਪ ਨੂੰ ਬਣਾਉਣ ਕੇ ਦੇਣਾ ਪੈਣਾ ਨਾ।
ਚਲੋ ਉਹ ਵੱਖਰੀ ਗੱਲ ਵਾ।
ਹਾਂ
ਪਹਿਲਾਂ ਹੀ ਪਹਿਲਾਂ ਹੀ ਉਸ ਜਦੋਂ ਇੰਨੇ ਉਹਦੇ ਸਾਹਮਣੇ ਉਦਣ ਹੀ ਰੋਣੇ ਰੋਏ ਆ, ਕੀ ਉਹਦੀ ਸਿਹਤ ਤੇ ਕੀ ਅਸਰ ਹੋਇਆ? ਉਹ ਇਹੋ ਕਹਿ ਸਕਦਾ ਸੀ ਵੀ ਚੱਲ ਵੀਰ ਮੈਂ ਪਾਸਪੋਰਟ ਬਣਾਉਣਾ ਪਹਿਲੋਂ ਤੇ ਫੇਰ ਮੈਂ ਤੇਰੇ ਮੁੰਡੇ ਦਾ ਬਾਹਰ ਦਾ ਸੋਚਦਾ ਵਾਂ ਕੁਛ। ਤੁਹਾਨੂੰ ਪਤਾ ਵਾ ਵੀ ਬਾਹਰ ਲੈ ਜਾਊਗਾ ਉਹ।
ਤੇ ਜਿੰਦਰ ਉਹਦੇ ਖੁਦ ਮੇਰੇ ਕੋਲ ਆਇਆ ਚੱਲ ਕੇ ਵੀ ਬਣਾਓ ਪਾਸਪੋਰਟ ਤੇ ਮੈਂ ਖੜਦਾ ਉਹਨੂੰ, ਮੈਂ ਮੈਂ ਖੜੂੰਗਾ।
ਹਾਂ, ਘਰ ਦੀ ਦੀ ਆਗਿਆ ਲੈ ਕੇ ਆਇਆ ਕਿ ਉੱਥੋਂ ਚੋਰੀ ਆਇਆ ਵਾ?
ਹੁਣ ਇਸ ਗੱਲ ਦਾ ਨਹੀਂ ਮੈਨੂੰ ਪਤਾ ਵੀ ਘਰ ਦੀ ਦੀ ਆਗਿਆ ਉਹ ਸਲਾਹ ਨਹੀਂ ਚੱਲਿਆ ਹੋਊਗਾ।
ਹੂੰ ਹਾਂ, ਘਰ ਦੀ ਤੇ ਆਂਦੀ ਹੋਣੀ ਆ ਵੀ ਲੀੜੇ ਵੀ ਬੈਗ 'ਚ ਮੈਂ ਹੀ ਪਾ ਦਿੰਨੀ ਉਹਦੇ ਤੇ, ਤੇ ਸਭ ਕੁਝ ਲੈ ਕੇ ਤੇ ਨਾਲ ਹੀ ਲੈ ਜਾ।
ਦਵਿੰਦਰ ਇਹੋ ਜਿਹੀਆਂ ਗੱਲਾਂ ਉੱਚੀ ਉੱਚੀ ਨਹੀਂ ਸੁਣਾਈ ਦੀ ਹੁੰਦੀਆਂ ਕਿਸੇ ਨੂੰ, ਕੋਈ ਗੱਲ ਨਾ ਕਰ।
ਜਿੱਥੋਂ ਤੱਕ ਮੈਨੂੰ ਲੱਗਦਾ ਵਾ ਨਾ, ਕੋਈ ਕੰਮ ਨਹੀਂ ਦੇ ਹੋਣਾ। ਨਾ ਏਡੇ ਖੁਸ਼ ਹੋ, ਨਾ ਏਡੇ ਬੁੜਕ ਬੁੜਕ ਕੇ ਬਹੋ। ਤੁਹਾਨੂੰ ਤੇ ਏਦਾਂ ਚਾਅ ਚੜ ਗਿਆ ਜਿੱਦਾਂ ਮੁੰਡੇ ਨੇ ਜਹਾਜ਼ ਦੀ ਬਾਰੀ ਨੂੰ ਹੱਥ ਪਾ ਲਿਆ ਹੁੰਦਾ ਵਾ।
ਦਵਿੰਦਰ ਪੈ ਹੀ ਜਾਣਾ ਵਾ ਇੱਕ ਦਿਨ, ਐਡੀ ਨਹੀਂ ਗੱਲ ਕੋਈ। ਉਹਨੇ ਮੰਨਣੀ ਆ ਗੁਰਪ੍ਰੀਤ ਦੀ ਮੰਨਣੀ ਕਦੇ ਉਹਨੇ, ਪਰ ਫਿਰ ਵੀ ਮੇਰਾ ਭਰਾ ਵਾ, ਮੇਰੀ ਬਾਂਹ ਫੜਨ ਡਿਆ ਵਾ।
ਪਊਗਾ। ਜਾਓ ਫਿਰ ਮੈਨੂੰ ਨੀਵੇਂ ਥਾਂ ਬਾਲ ਦਿਓ। ਜੇ ਗੁਰਪ੍ਰੀਤ ਕਹਿ ਦੇ ਰਣਜੋਤ ਨੂੰ ਵੀ ਉਹਦੇ ਨੂੰ ਲੈ ਜਾ, ਜਾਓ ਇਹ ਵੀ ਗੱਲ ਵੇਖ ਲਿਓ।
ਉਹ ਯਾਰ ਖੜਨਾ ਉਹਨੇ, ਸਭ ਕੁਝ ਕਰਨਾ ਉਹਨੇ, ਵੇਖੀ।
ਹਾਏ ਰੱਬਾ, ਉਹਨੇ ਨਹੀਂ ਖੜਨਾ। ਉਹਨੇ ਮਾੜੀ ਕੰਪਨੀ ਦਾ ਲਾ ਕੇ ਨਾ ਤੇ ਸਾਨੂੰ ਇੱਥੇ ਅੱਗੇ ਨਾਲੋਂ ਵੀ ਸਾਡਾ ਭੱਠਾ ਗੁੱਲ ਕਰ ਦੇਣਾ ਵਾ। ਨਾ ਹੀ ਉਹ ਮੁੰਡੇ ਨੂੰ ਸੱਦਣ ਜੋਗੇ ਤੇ ਨਾ ਹੀ ਛੱਡਣ ਜੋਗੇ ਉੱਥੇ, ਕਿਉਂਕਿ ਜਿੰਨੇ ਪੈਸਾ ਲਾਉਣਾ ਨਾ ਉਹਨੇ, ਤੇ ਉਹਨੇ ਪੈਸੇ ਪੂਰੇ ਕਰਕੇ ਤੇ ਫੇਰ ਗੱਲ ਕਰਨੀ ਆ। ਕੀ ਗੱਲ, ਜਦੋਂ ਪੈਸੇ ਹੀ ਦੇਣੇ ਆਪਾਂ ਬਾਅਦ ਚ ਦੇਣੇ ਹੀ ਪੈਣੇ, ਉਹਨੇ ਫਰੀਦ ਨਹੀਂ ਸਾਡੇ ਮੁੰਡੇ ਨੂੰ ਲੈ ਜਾਣਾ।
ਉਹ ਜਾ ਨਹੀਂ, ਤੇਰੇ ਨਾਲ ਗੱਲ ਕਰਨਾ ਤੇ ਨੱਬਿਆਂ ਦਾ ਘਾਟਾ, ਤੇਰੇ ਨਾਲ ਤੇ ਗੱਲ ਹੀ ਨਹੀਂ ਕਰਨੀ ਮੈਂ।
ਸੁਣੋ, ਚੱਲ ਸੁਣੋ ਮੇਰੀ ਗੱਲ ਇੱਕ ਮਿੰਟ। ਜਿਹੜੇ ਪੈਸੇ ਲਾ ਦੂਗਾ ਆਪਾਂ ਦੇਣੇ ਹੀ ਆ ਨਾ। ਦੱਸੋ ਓਦਾਂ ਮੈਨੂੰ ਵੀ ਦੇਣੇ ਕਿ ਨਹੀਂ ਦੇਣੇ?
ਆ ਦੇਣੇ ਗਾਂਹ ਪਿਛਾਂਹ ਕਰਕੇ ਦੇ ਦਾਂਗੇ। ਹਾਂ ਹਾਂ
ਦੇ ਦਾਂਗੇ। ਤੇ ਇਹਦੋਂ ਬਿਹਤਰ ਵੀ ਜਦੋਂ ਸਾਡੇ ਕੋਲ ਪੈਸੇ ਹੋਣਗੇ, ਅਸੀਂ ਆਪ ਚੰਗਾ ਏਜੰਟ ਲੱਭਾਂਗੇ, ਅਸੀਂ ਆਪਣੇ ਮੁੰਡੇ ਨੂੰ ਆਪਣੀ ਹੱਥੀਂ ਸਾਰੇ ਕੰਮ ਕਰਕੇ ਚੜਾ ਕੇ ਆਵਾਂਗੇ। ਗੁਰਪ੍ਰੀਤ ਨੇ ਸਾਨੂੰ ਜੀਣ ਨਹੀਂ ਦੇਣਾ। ਇੱਥੇ ਆਣ ਆਣ ਕੇ ਆਖਿਆ ਕਰਨਾ ਤੁਹਾਡਾ ਮੁੰਡਾ ਅਸੀਂ ਬਾਹਰ ਖੜਿਆ, ਤੁਹਾਡਾ ਮੁੰਡਾ ਅਸੀਂ ਬਾਹਰ ਖੜਿਆ। ਅਸੀਂ ਫਰੀਦ ਨਹੀਂ ਘਲਾਉਣਾ, ਪੈਸੇ ਤੇ ਦੇਣੇ ਹੀ ਪੈਣੇ ਆ ਨਾ।
ਦੰਦਰ, ਜਿਹੜੇ ਬਾਹਰ ਦੇ ਏਜੰਟ ਲੱਭਣੇ ਆ, ਉਹਨਾਂ ਨੇ ਪਤਾ ਨਹੀਂ ਖੜਨਾ ਕਿ ਕਦੋਂ ਖੜਨਾ, ਨਹੀਂ ਖੜਨਾ, ਪੈਸੇ ਮਾਰੇ ਜਾਣੇ ਆ। ਇਹ ਤਾਂ ਸਾਡੇ ਘਰ ਦਾ ਬੰਦਾ, ਅਸੀਂ ਤਾਂ ਸਿਰਫ ਪਾਸਪੋਰਟ ਬਣਾ ਕੇ ਦੇਣਾ, ਪੈਸੇ ਉਹਨੇ ਆਪੇ ਲਾਉਣੇ ਆ, ਆਪੇ ਉਹਨੇ ਖੜਨਾ। ਤੂੰ ਨੈਗੇਟਿਵ ਹੀ ਸੋਚ ਸੋਚਿਆ ਜਾਂਦੀ।
ਨੈਗੇਟਿਵ ਹੀ ਸੋਚਦੀ ਆ ਵੀ ਆਪਾਂ ਕਿਸੇ ਤੀਜੇ ਬੰਦੇ ਨਾਲ ਚੱਲ ਜਾਂਗੇ, ਆਪਾਂ ਇਹਨਾਂ ਨਾਲ ਬਾਹਰਲੇ ਮੁਲਕ ਆਪਣਾ ਪੁੱਤ ਨਹੀਂ ਘਲਾਉਣਾ। ਮੇਰਾ ਤੇ ਸੌ ਸੁਖਣਾ ਦਾ ਪੁੱਤ, ਮੈਂ ਤੇ ਕਿਤੇ ਮਹਾਂ ਹੀ ਲੱਭਾ ਵਾ। ਮੈਂ ਤੇ ਸੁੱਤੇ ਪਏ ਨੂੰ ਠਾਲਦੀ ਆ, ਉੱਠ ਪੁੱਤ, ਉੱਠ ਪੁੱਤ, ਕਈ ਗੱਲਾਂ ਕਰਦੀ ਆ। ਇਹਨਾਂ ਦੇ ਹੱਥਾਂ 'ਚ ਲਿਆ ਕੇ ਤੇ ਮੈਂ ਆਪਣਾ ਪੁੱਤ ਵਿਗੜਾਉਣਾ ਨਹੀਂਗਾ।
ਉਹ ਵਿਗਾੜਦੇ ਆ, ਉਹ ਵਿਗਾੜਦੇ ਆ, ਉਹ ਬਾਹਰ ਖਾਂਡੇ ਤੈਨੂੰ ਕੰਮ ਤੇ ਲਾਉਂਦੇ ਆ।
ਵਗੜਾ ਜਦੋਂ ਮਾਰੀ, ਹਾਏ ਰੱਬਾ, ਜਦੋਂ ਮਾਰੀ
ਤੇ ਜਿੰਨੇ ਜਾਣਾ ਹੀ ਮੈਂ ਤੂੰ ਉਹਦੇ ਨਾਲ ਗੱਲ ਕਰਨੀ, ਤੇਰੇ ਨਾਲ ਤਾਂ ਮੈਂ ਗੱਲ ਹੀ ਨਹੀਂ ਕਰਨੀ।
ਉਹਨੇ ਮਾੜੀ ਕੰਪਨੀ ਲੱਭ ਕੇ ਦੇਣੀ ਆ।
ਤੂੰ ਘੜੀ ਮੁੜੀ ਮਾੜੀ ਕੰਪਨੀ ਦਾ ਨਾਂ ਨਾ ਲਾ ਕੇ ਲੈ। ਮੁੰਡੇ ਨੂੰ ਨਾ ਕਦੇ ਅਸੀਂ ਗੱਲਾਂ ਕਹਿ ਦੀ, ਉਹਦਾ ਨਾ ਮਨ ਚੜਾ ਦੀ ਕਿਤੇ ਮੁੰਡੇ ਦਾ। ਜੇ ਹੁਣ ਉਹ ਆਂਦਾ ਮੈਨੂੰ ਬਾਹਰ ਨੂੰ ਜਾਣਾ ਜਾਣਾ, ਮੈਂ ਕਿਹਾ ਹੁਣ ਜੇ ਉਹਨੇ ਕਹਿਤਾ ਕਿ ਪਾਸਪੋਰਟ ਬਣਾ ਕੇ ਚਲੋ ਮੈਂ ਖੜਦਾ, ਤੂੰ ਹੋਰ ਹੀ ਗਲੀ ਸੋਚਾਂ ਸੋਚੀ ਜਾਂਦੀ ਆਪੇ ਹੀ।
ਚੱਲ ਠੀਕ ਆ, ਮੈਨੂੰ ਤੁਸੀਂ ਦੱਸ ਦਿਓ ਜਿੱਦਣ ਉਹਦੇ ਦੀ ਬਾਹਰ ਚਲ ਜੂਗਾ ਨਾ ਤੇ ਗੋਪੀ ਚੜਾਊਗੀ ਬਾਹਰ ਜਾਣ ਨੂੰ ਨਾਲ ਵੀ ਚਲੋ ਤੁਹਾਡਾ ਮੁੰਡਾ ਚੜਾਉਣ ਚੱਲੀਏ ਬਾਹਰ, ਉਦਣ ਮੈਨੂੰ ਦੱਸਿਓ, ਉਦਣ ਦੱਸਿਓ। ਜੇ ਚੱਲਦੀ ਗੱਡੀ ਦੇ ਵਿੱਚੋਂ ਨਾ ਗੋਪੀ ਲਾ ਦੂਗੀ ਨਾ ਬਾਹਰ ਮੇਰੇ ਮੁੰਡੇ ਨੂੰ ਤੇ ਮੇਰਾ ਨਾਂ ਵਟਾ ਦਿਓ।
ਰੱਬ ਰੱਬ ਕਰਨੀ ਆਵੇ, ਰੱਬ ਨੂੰ ਕਿਤੇ ਰਹਿਣ ਦੇ, ਵਾਹਿਗੁਰੂ ਕੋ ਸੁੱਖ ਮੰਗਿਆ ਕਰ ਚੰਗਾ।
ਸ਼ਰੀਕ ਸਿਹਰੇ ਲਾ ਕੇ ਨਹੀਂ ਢੁੱਕਦੇ, ਹੋਰ ਸਾਰੇ ਕੰਮ ਹੀ ਕਰਦੇ ਆ।
ਮੈਂ ਕੀ ਤੇਰੇ ਨਾਲ ਕੰਮ ਕਰ ਦਿੱਤਾ, ਰੌਲਾ ਪਾਈ ਜਾਂਦੀ ਐਵੇਂ ਤੂੰ।
ਵੇਖਿਓ
ਤੁਸੀਂ ਇਹਨੂੰ ਭਰਾਵਾਂ ਭਰਾਵਾਂ ਨੂੰ ਦੋਵਾਂ ਨੂੰ ਮਿਲ ਕੇ ਰਹਿਣ ਹੀ ਨਹੀਂ ਦੇਣਾ। ਕਰਦੀਆਂ ਕੀ ਆ?
ਤੇ ਜਾ ਜਾ ਕੇ ਮਿਲਦਾ ਫਿਰ ਭਰਾ ਨੂੰ। ਮੈਂ ਕੀ ਆਖਿਆ ਭਰਾ ਨੂੰ? ਗੱਲ ਤੇ ਮੈਂ ਗੁਰਪ੍ਰੀਤ ਦੀ ਕਰਨ ਡਈ ਆ ਵੀ ਨਹੀਂ ਉਹਨੇ ਸਾਡਾ ਮੁੰਡਾ ਜਾਣ ਦੇਣਾ। ਭਰਾ ਤੇਰਾ ਭਾਵੇਂ ਸੌ ਵਾਰੀ ਤੈਨੂੰ ਕਹਿੰਦਾ ਨਾ ਮੈਂ ਲੈ ਜਾਨਾ ਵਾਂ, ਜਿੱਦਣ ਖੜੂਗਾ ਫਿਰ ਉਦਣ ਮੈਨੂੰ ਦੱਸੀ। ਆ ਜਾ ਪੁੱਤ, ਕਿੱਥੋਂ ਆਇਆ ਵਾ?
ਮੰਮੀ, ਮੈਂ ਤੇ ਮੰਨੂ ਘਰੋਂ ਆਇਆ ਤੇ ਆਹ ਡੈਡੀ ਬੜਾ ਇੱਧਰ ਫੂੰ ਫੂੰ ਕਰਦਾ ਗਿਆ ਗੁੱਸੇ 'ਚ।
ਪੁੱਤ ਡੈਡੀ ਨੂੰ ਤੂੰ ਕਹਿ ਦਿੱਤਾ ਵੀ ਉੱਥੇ ਪਾਣੀ ਵੇਖ ਆਵੀਂ ਥੋੜਾ ਜਿਹਾ, ਤੇ ਬੰਬੀ ਹੋ ਗਈ ਬੰਦ, ਤੇ ਢੱਕਣ ਠਾਂ ਕਰਨ ਦਾ ਜ਼ੋਰ ਬੜਾ ਲੱਗ ਗਿਆ ਡੈਡੀ ਦਾ, ਤਾਂ ਕਰਕੇ ਫੂੰ ਫੂੰ ਕਰਦਾ ਗਿਆ।
ਹਾਂ। ਅੱਛਾ। ਤੇ ਉਹ ਤੇ ਸੌਖਾ ਹੀ ਜਾਂਦਾ, ਉਹਨੂੰ ਕੀ ਜ਼ੋਰ ਲੱਗ ਜਾਣਾ।
ਬਹੁਤ ਬਹੁਤ ਮੈਂ ਤੈਨੂੰ ਮਜ਼ਾਕ ਕਰਨ ਡਈ ਆ, ਖੁਸ਼ਖਬਰੀ ਲੈ ਕੇ ਆਇਆ ਸੀ, ਆਂਦਾ ਖੁਸ਼ਖਬਰੀ ਆ।
ਹੂੰ। ਕਿਹੜੀ?
ਮੈਂ ਠੇਕਾ ਘਟਾਤਾ ਵਾ ਪੈਲੀ ਦਾ।
ਕਿਹੜੇ? ਘਟਾ ਤਾ ਸੱਚੀ?
ਉਹ ਕਿੱਥੇ ਠੇਕਾ ਤੇ ਉਹਨੇ ਪੂਰਾ ਦੇਣਾ ਜਿੰਨਾ ਜ਼ੋਰ ਲਾਉਣ ਡਿਆ ਵਾ, ਠੇਕਾ ਨੀ ਉਹਨੇ ਸਾਡੇ ਆਖੇ ਲੱਗਣਾ।
ਹੂੰ।
ਤੇ ਕੋਈ ਨੀ ਜੀਂਦੇ ਰਵਾਂਗੇ ਤੇ ਠੇਕਾ ਅਸੀਂ ਵੀ ਨੀ ਪੂਰਾ ਦੇਣਾ, ਉਹ ਤਾਂ ਗੱਲ ਤੂੰ ਛੱਡ।
ਹਾਂ।
ਆਂਦਾ ਵਾ ਮੈਨੂੰ ਰਣਜੋਤ ਕਹਿੰਦਾ ਵਾ ਵੀ ਇਹਦਾ ਪਾਸਪੋਰਟ ਬਣਾਓ ਉਹਦੇ ਦੀਪ ਦਾ ਤੇ ਮੈਂ ਬਾਹਰ ਖੜਦਾ ਵਾ।
ਅੱਛਾ। ਤੇ ਵਧੀਆ ਵਾ, ਖੁਸ਼ਖਬਰੀ ਆ ਇਹ 'ਚ।
ਪੁੱਤ ਤੈਨੂੰ ਤੇ ਤੇਰੀ ਚਾਚੀ ਨੇ ਟਰੈਕਟਰ ਲਾਉਣ ਤੋਂ ਮਨਾ ਕਰਤਾ, ਆਪਣੇ ਮੁੰਡੇ ਦੇ ਪਰਛਾਵਿਆਂ ਤੱਕ ਚਲ ਗਈ, ਕੀ ਕੁਛ ਬੋਲਿਆ ਤੇ ਤੈਨੂੰ ਲੈ ਜਾਊਗਾ ਬਾਹਰ ਚਾਚਾ?
ਹੂੰ। ਇਹ ਵੀ ਗੱਲ ਹੈਗੀ, ਪਰ ਓਦਾਂ ਮੰਮੀ ਚਾਚਾ ਤੇ ਨਹੀਂ ਗਵਾਂਦਾ, ਚਾਚੀ ਆ ਜ਼ਿਆਦਾ ਕਰਦੀ।
ਤੇ ਚਾਚੀ ਨੇ ਹੀ ਨੀ ਪੁੱਤ ਖੜਨ ਦੇਣਾ, ਚਾਚੀ ਨੇ ਨਹੀਂ ਖੜਨ ਦੇਣਾ।
ਹੂੰ।
ਚਾਚਾ ਤੇ ਚੰਗਾ ਵਾ, ਮੈਂ ਵੀ ਆਨੀ ਚੰਗਾ ਵਾ, ਪਰ ਚਾਚੇ ਦੀ ਵਾਹ ਪੇਸ਼ ਨਹੀਂ ਜਾਂਦੀ ਕੋਈ। ਜਦੋਂ ਚਾਚਾ ਜਾਂਦਾ ਨਾ ਘਰ, ਚਾਚੇ ਦੀ ਹੁੰਦੀ ਕੁੱਤੇ ਖਾਣੀ, ਉਦੋਂ ਚਾਚਾ ਸੁਣ ਕੇ ਨਾ ਚਾਚੀ ਦੀਆਂ ਗੱਲਾਂ ਤੇ ਮੂੰਹ ਦੀ ਝੱਗ ਵਾਂਗੂ ਬਹਿ ਜਾਂਦਾ ਵਾ।
ਹੂੰ।
ਤੇ ਜਦੋਂ ਫੇਰ ਗਾਂਹ ਪਛਾਂ ਹੁੰਦੀ ਆ, ਉਦੋਂ ਫੇਰ ਵਿਚਾਰੇ ਨੂੰ ਹੋਲ ਉੱਠਦੀ ਆ, ਉਹ ਆਣ ਕੇ ਫੇਰ ਕੋਈ ਨਾ ਕੋਈ ਖੁਸ਼ਖਬਰੀ ਦੇ ਜਾਂਦਾ ਵਾ ਤੇ ਪਿਓ ਤੇਰਾ ਫੁੱਲ ਕੇ ਪਹਾੜ ਬਣ ਜਾਂਦਾ ਵੀ ਖਰਿਆ ਸੱਚੀ ਸਾਨੂੰ ਲੈ ਹੀ ਚੱਲਿਆ ਵਾ।
ਹਾਂ।
ਮੈਂ ਕਿਹਾ ਭੁੱਲ ਜਾ ਇਹਨਾਂ ਗੱਲਾਂ ਨੂੰ, ਚਾਚਾ ਤੇ ਲੈ ਜਾਊਗਾ, ਚਾਚੀ ਨੇ ਨੀ ਉਹ ਖੜਨ ਦੇਣਾ। ਤੈਨੂੰ ਕਿੱਦਾਂ ਲੱਗਦਾ ਤੂੰ ਦੱਸ ਦੇ।
ਚਾਚਾ ਤੇ ਜੇ ਭਾਵੇਂ ਲੈ ਜਾ, ਚਾਚੀ ਦਾ ਤੇ ਸੱਚੀ ਗੱਲ ਆ, ਚਾਚੀ ਨੇ ਨਹੀਂ।
ਨਹੀਂ ਨਾ ਖੜਨ ਦੇਣਾ। ਤੂੰ ਹੀ ਮੈਨੂੰ ਆਣ ਕੇ ਦੱਸਿਆ ਚਾਚੀ ਨੇ ਇੰਨੀਆਂ ਗੱਲਾਂ ਕੀਤੀਆਂ ਤੇ ਮੈਨੂੰ ਕਿਤੇ ਇੰਨੀ ਅੱਗ ਲੱਗੀ ਆ।
ਉਹ ਬੜਾ ਬੋਲਦੀ ਚਾਚੀ ਤੇ।
ਮੇਰਾ ਤਾਂ ਜੀ ਕਰਦਾ ਇਹਦੇ ਵਿਹੜੇ ਪੈਰ ਨਾ ਪਾਵਾਂ। ਉਹ ਸਿਰਫ ਇੱਕ ਤੇਰੇ ਚਾਚੇ ਦਾ ਸੁਭਾਅ ਚੰਗਾ ਹੋਣ ਕਰਕੇ ਉਧਰ ਉਧਰ ਹੀ ਜਾਣ ਨੂੰ ਜੀ ਕਰਦਾ ਵਾ। ਜੇ ਚਾਚਾ ਵੀ ਉਦਾਂ ਦਾ ਹੁੰਦਾ ਨਾ, ਫਿਰ ਤੇ ਅਸੀਂ ਕਿਤੇ ਮੂੰਹ ਨਹੀਂ ਉਧਰ ਨੂੰ ਕਰਨਾ।
ਹੂੰ। ਆ ਜਾ, ਚਾਚਾ ਬਾਹਰ ਚਲ ਗਿਆ, ਫੇਰ ਕਿੰਨੇ ਜਾਣਾ ਉਧਰ?
ਫੇਰ ਕਿੰਨੇ ਜਾਣਾ? ਅੱਗੇ ਕਿੰਨਾ ਕਹੀਂ ਜਾਂਦੇ ਆ ਤੇ ਅੱਗੇ ਉਹ ਕਿੰਨਾ ਕੁ ਆਉਂਦੀ ਸੀਗੀ।
ਆਹ।
ਤੇ ਹੋਰ ਮੇਰੀ ਗੱਲ ਸੁਣ ਲਾ, ਤੇਰੇ ਮਾਮੇ ਦਾ ਦੋਸਤ ਵਾ ਰਾਣੇ ਦਾ, ਆਪਾਂ ਉਹਨੂੰ ਕਵਾਂਗੇ।
ਹਾਂ।
ਉਹ ਕਿੰਨੇ ਬੰਦੇ ਬਾਹਰ ਖੜਦਾ ਵਾ, ਪੈਸੇ ਵੀ ਉਹ ਮਗਰੋਂ ਲੈਂਦਾ, ਜਦੋਂ ਬੰਦਾ ਉੱਥੇ ਪਹੁੰਚ ਜਾਂਦਾ ਵਾ ਨਾ ਫੇਰ ਪੈਸੇ ਲੈਂਦਾ ਵਾ।
ਆਹੋ, ਇਹ ਵੀ ਗੱਲ ਹੈ। ਹੂੰ।
ਨਾਲੇ ਤੇਰੇ ਮਾਮੇ ਨੇ ਤੇ ਵਾਧੂ ਪੈਸੇ ਲਾ ਦੇਣੇ ਆ, ਉਹਨੇ ਤਾਂ ਸਾਨੂੰ ਮੁੜ ਕੇ ਪੁੱਛਣੇ ਵੀ ਨਹੀਂਗੇ। ਉਹ ਮੈਨੂੰ ਪਿੱਛੇ ਜੇ ਕਹਿੰਦਾ ਸੀਗਾ, ਆਂਦਾ ਜਦੋਂ ਪੈਸੇ ਹੋਣਗੇ ਉਦੋਂ ਦੇ ਦਿਓ, ਛੇ ਛਮਾਹੀ ਦੇ ਦਿਆ ਕਰਿਓ, ਮੈਂ ਤੁਹਾਡੇ ਕੋਲ ਮੰਗਦਾ ਨਹੀਂਗਾ।
ਆਹੋ। ਆਹ ਫਿਰ ਆਹ ਫਿਰ ਮੰਮੀ ਨਾਲ ਕਰ ਲਓ ਗੱਲ।
ਆਪਾਂ ਉਹਦੇ ਨਾਲ ਗੱਲ ਕਰਾਂਗੇ। ਤੇ ਜੇ ਇਹ ਲੈ ਵੀ ਜਾਂਦਾ ਬਾਈ ਚਾਂਸ ਤੈਨੂੰ, ਤੇ ਚਾਚੀ ਨੇ ਤਾਂ ਖਰੋਂਜ ਖਰੋਂਜ ਕੇ ਚਾਚੇ ਨੂੰ ਖਾ ਲੈਣਾ ਵਾ ਵੀ ਇੱਥੇ ਪੈਸੇ ਸਾਡੇ ਘਰ ਫੜਾ ਕੇ ਜਾਵੇ, ਮੈਨੂੰ ਪਤਾ ਲੱਗੇ ਵੀ ਦਿੱਤੇ ਆ ਕਿ ਨਹੀਂ ਦਿੱਤੇ।
ਆਹੋ।
ਆਪਾਂ ਨਹੀਂ ਇਹਨਾਂ ਗੱਲਾਂ ਤੇ ਰਾਹ ਪੈਣਾ ਪੁੱਤ, ਆਪਾਂ ਉਧਰ ਗੱਲ ਕਰਨੀ ਕਮਾਣਾ ਵਾਲਿਆਂ ਨਾਲ ਸਾਰੀ, ਠੀਕ ਵਾ?
ਹੂੰ। ਚੱਲ ਠੀਕ ਹੈ।
ਤੇ ਜੇ ਤੇਰਾ ਡੈਡੀ ਤੈਨੂੰ ਕਹੂਗਾ ਨਾ, ਤੂੰ ਆਖੀ ਡੈਡੀ ਮੈਂ ਅਜੇ ਬਾਹਰ ਜਾਣਾ ਹੀ ਨਹੀਂਗਾ।
ਹੂੰ। ਠੀਕ ਹੈ।
ਗੱਲ ਹੀ ਮੁਕਾ ਦੀ ਤੇ ਨਾ ਉਹ ਦੁਖੀ ਹੋਵੇ ਤੇ ਨਾ ਉਹ ਸੁਖੀ ਹੋਵੇ, ਜੋ ਮਰਜ਼ੀ ਕਰਦਾ ਰਵੇ, ਠੀਕ ਆ?
ਚੱਲ ਠੀਕ।
ਆਹੋ, ਮੈਂ ਵੀ ਚਾਹ ਘੁੱਟ ਬਣਾਵਾਂ।
ਆ।
ਸਾਰਾ ਸਮਾਂ ਕਣਕ ਖਾਣੀ ਆ। ਆ ਬੰਦਾ ਪਤਾ ਨਹੀਂ ਇੱਥੇ ਢੇਰੀ ਕਰਾ ਕੇ ਤੇ ਕਿੱਧਰ ਨੂੰ ਚਲ ਗਿਆ ਵਾ। ਇੰਨਾ ਨਹੀਂ ਆ ਵੀ ਇੰਨੀ ਗਰਮੀ ਹੈ, ਇਕੱਲੀ ਕਿੱਥੇ ਖਿਲਾਰਦੀ ਰਹੂਗੀ, ਨਾਲ ਮੈਂ ਵੀ ਫਟਾਫਟ ਹੱਥ ਮਾਰ ਕੇ ਤੇ ਚੱਲ ਛੇਤੀ ਸੁੱਕਣੇ ਪੈ ਜਾਊਗੀ। ਕੱਖ ਨਹੀਂ ਹਾਲ। ਮੈਂ ਕੰਮ ਕਰਦਾ, ਮੈਂ ਕੰਮ ਕਰਦਾ, ਕਈ ਮੋਢੇ ਤੇ ਰੱਖਦਾ, ਪਤਾ ਨਹੀਂ ਕਿਤੇ ਵੱਟ ਲਿੰਬਦਾ ਵੀ ਆ ਕੋਈ ਕਿ ਨਹੀਂ ਲਿੰਬਦਾ। ਉਤੋਂ ਗਰਮੀ ਨੇ ਕਿਤੇ ਮੱਤ ਮਾਰੀ ਆ। ਆ ਚੰਗੀ ਭਲੀ ਕੁੰਦੀ ਸਹਿੰਦੀ ਸੀ, ਜਿੱਦਣ ਦਾ ਖਸਮ ਬਾਹਰੋਂ ਆ ਗਿਆ ਇਹਨੇ ਵੀ ਹੱਥ ਹੀ ਚੁੱਕ ਲਈ ਆ। ਕਿੱਥੇ ਜਾਣਾ ਕਿਸੇ ਦੇ ਘਰ? ਇੰਨੀ ਕੁ ਕਣਕ ਖਿਲਾਰ ਕੇ ਤੇ ਚਾਚੀ ਸ਼ਿੰਦੋ ਵੱਲ ਜਾਨੀ ਆ ਘੜੀ, ਉੱਥੇ ਗੱਲਾਂ ਬਾਤਾਂ ਕਰਕੇ ਆਉਣੀ ਆ, ਟਾਈਮ ਪਾਸ ਹੋ ਜਾਊਗਾ। ਹੁਣ ਇੱਕ ਵਾਰ ਨਹਾ ਕੇ ਨਾ ਫੇਰ ਹੀ ਉੱਧਰ ਜਾਨੀ ਆ।
ਆ ਵੇਖ ਹਾਏ ਦਵਿੰਦਰ ਵੱਲ ਧੁੱਪੇ ਡਈ ਆ, ਵੀ ਦੱਸ ਠੰਡਾ ਹੋ ਜਾਂਦਾ ਤਾਂ ਤੂੰ ਕਰ ਲੈਨੀ ਓ, ਤੇ ਦੱਸ ਬਿਮਾਰ ਹੀ ਹੋਣਾ ਨਾ ਇਹਨੇ।
ਹਾਏ ਗਰਮੀ ਨੇ ਤਾਂ ਕਿਤੇ ਮੱਤ ਹੀ ਮਾਰ ਦਿੱਤੀ ਆ।
ਦਵਿੰਦਰ ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ, ਬਹਿ ਜਾਓ, ਪਾਣੀ ਲਿਆਵਾਂ?
ਸਤਿ ਸ੍ਰੀ ਅਕਾਲ। ਨਹੀਂ ਪਾਣੀ ਤੇ ਨਹੀਂਗਾ ਮੈਂ ਪੀਣਾ, ਪੀਤਾ ਵਾ, ਪੀ ਕੇ ਆਈ ਆ।
ਬਹਿ ਜਾਓ।
ਤੇ ਮੈਂ ਤੈਨੂੰ ਕੰਧ ਥਾਣੀ ਵੇਖਿਆ। ਚੱਲ ਪੀ ਲਾ ਪਾਣੀ।
ਅੱਛਾ,
ਮੈਂ ਕੰਧ ਥਾਣੀ ਵੇਖਿਆ ਤੇ ਤੂੰ ਤੇ ਕਿਤੇ ਹੋਇਆ ਧੁੱਪੇ ਹੀ ਕਣਕ ਵਿੱਚ ਡਈ ਕਣਕ ਖਿਲਾਰ।
ਕੀ ਕਰਾਂ ਚਾਚੀ ਜੀ, ਧੁੱਪ ਦਾ ਹੀ ਤੇ ਲਾ ਲਿਆ ਵਾ।
ਹੈ ਤੇ ਗੱਲ ਠੀਕ ਵਾ, ਹੈ ਬਿਮਾਰ ਨਾ ਹੋ ਜੀ, ਧੁੱਪ ਹੈ ਹੀ ਬੜੀ ਆ।
ਇਹ ਨਾ ਪੁਰਾਣੀ ਹੀ ਕਣਕ, ਤੇ ਮੈਂ ਕਿਹਾ ਚੱਲ ਪਹਿਲਾਂ ਇਹ ਪਿਆ ਲਾਂਗੇ ਤੇ ਫੇਰ ਨਵੀਂ ਨੂੰ ਹੱਥ ਲਾ ਲਾਂਗੇ।
ਅੱਛਾ, ਇਹ ਤੇ ਤੇਰੀ ਗੱਲ ਠੀਕ ਵਾ।
ਮੱਤਾਂ ਦੇ ਜਾਂਦੇ ਆ ਮੁੰਡੇ ਤੁਹਾਡੇ ਤੇ ਆਖੇ ਨਹੀਂ ਕੋਈ ਲੱਗਦਾ ਗਾੜੀ।
ਅੱਛਾ, ਆਖੇ ਕਿੱਥੇ ਲੱਗਦੇ ਆ?
ਇਹਨਾਂ ਕਹਿਤਾ ਵਾ ਕਣਕ ਨੂੰ ਧੁੱਪੇ ਪਾ ਲਈਏ, ਖਿਲਾਰ ਲਈਏ, ਢੇਰੀ ਕਰਾ ਕੇ ਆਪ ਕਹੀ ਲੈ ਕੇ ਉੱਧਰ ਚਲ ਗਏ ਆ।
ਆਹ ਅੱਛਾ, ਲੱਗ ਲੁੱਗ ਤੇ ਨਹੀਂ ਗਈ ਕਿਤੇ?
ਨਹੀਂ, ਇੰਨੀ ਨਹੀਂ ਲੱਗੀ ਮੈਨੂੰ, ਕੋਈ ਕੋਈ ਦਾਣਾ ਲੱਗਦਾ ਸੀਗਾ ਜਿੱਦਾਂ।
ਹੈਂ, ਚੱਲ ਚੰਗਾ ਹੋਇਆ, ਧੁੱਪ ਬੜੀ ਲੱਗੀ ਆ।
ਆਹੋ, ਬਚੀ ਆ, ਬਚੀ ਆ ਕਣਕ। ਤੇ ਮੈਂ ਤਾਂ ਸਗੋਂ ਨਾ ਆਪ ਆਖਣ ਡਈ, ਮੈਂ ਨਹੀਂ ਆ ਕਣਕ ਖਿਲਾਰ ਕੇ ਤੇ ਨਹਾ ਕੇ ਨਾ ਚਾਚੀ ਜੀ ਵੱਲ ਜਾਨੀ ਆ, ਘੜੀ ਬਹਿ ਖਲੋ ਕੇ ਆਉਣੀ ਆ।
ਹਾਂ, ਉਹ ਪਰ ਤੇ ਤੂੰ ਆ ਜਾਨੀ ਓ।
ਤੇ ਚੱਲ ਤੁਸੀਂ ਆ ਗਏ, ਚੰਗਾ ਹੋਇਆ।
ਮੈਂ ਤਾਂ ਤੈਨੂੰ ਕੰਧ ਥਾਣੀ ਵੇਖਿਆ ਤੇ ਮੈਂ ਤਾਂ ਆਈ ਉਤਰਾ ਤੇ ਮੈਂ ਲੱਗੀ ਸੀ ਅੰਦਰ ਲੰਮੀ ਪੈਣ।
ਸਹੀ ਗੱਲ ਵਾ, ਗਰਮੀ ਤੇ ਬਹੁਤ ਵਾ ਚਾਚੀ ਜੀ।
ਹੈਂ, ਗਰਮੀ ਬਹੁਤ ਵਾ ਤੇ ਮੈਂ ਕਿਹਾ ਉਹਨੂੰ ਆਖ ਕੇ ਆਉਣੀ ਆ ਵੀ ਹੈ ਠੰਡੇ ਠੰਡੇ ਹੋਏ ਤੂੰ ਕਰੀ ਕੰਮ ਕੋ ਜਿਹੜਾ ਕਰਨਾ।
ਨਹੀਂ, ਹੁਣ ਖਲਾਰੀ ਗਈ ਆ, ਹੁਣ ਮੈਂ ਨਹੀਂ ਕਰਨੀ, ਹੁਣ ਆਪੇ ਇਕੱਠੀ ਕਰ ਲੈਣ ਨਾ ਕਰਨ, ਮੈਂ ਆਪਣਾ ਫਰਜ਼ ਅਦਾ ਕਰਤਾ ਵਾ।
ਅੱਛਾ,
ਮੈਂ ਹੁਣ ਠੇਕਾ ਥੋੜੀ ਲਿਆ ਵੀ ਮੈਂ ਹੀ ਟੁੱਟ ਟੁੱਟ ਮਰਨਾ ਵਾ, ਸਾਰੇ ਕੰਮ ਮੈਂ ਹੀ ਕਰਨੇ ਆ। ਬੰਦੇ ਦੇ ਲੋਕਾਂ ਨਾਲ ਬੁੜੀਆਂ ਨਾਲ ਅੱਧੇ ਅੱਧੇ ਕੰਮ ਕਰਾ ਲੈਂਦੇ ਆ, ਜਦੋਂ ਪਤਾ ਵੀ ਸਾਡੀ ਇਕੱਲੇ ਜਾਣੀ ਆ ਤੇ ਨਿਆਣਾ ਸਾਡਾ ਮਾਸਾ ਜਿੰਨਾ ਵਾ, ਤੇ ਮੁੰਡਾ ਕਿਤੇ ਇੰਨਾ ਕੰਮ ਕਰਦਾ ਖੱਪ ਖੱਪ ਕੇ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ।
ਇਹ ਇਹ ਤਾਂ ਗੱਲ ਠੀਕ ਵਾ ਤੇਰੀ। ਵੇਂਦੇ ਰਹੀਦਾ, ਸਾਰੀ ਦਿਹਾੜੀ ਲੱਗਾ ਰਹਿੰਦਾ ਵਾ ਵਿਚਾਰਾ।
ਤੇ ਮੈਂ ਉਹੋ ਹੀ ਤੁਹਾਡੇ ਘਰ ਨੂੰ ਜਾਣਾ ਸੀ ਤੁਹਾਡੇ ਨਾਲ ਗੱਲ ਕਰਨ ਕਿ ਗੁਰਪ੍ਰੀਤ ਵੱਲ ਵੇਖਿਆ ਹੁਣ?
ਅੱਛਾ, ਆਹੋ ਹੈ ਤਾਂ ਠੀਕ ਆ, ਭਰਾਵਾਂ ਭਰਾਵਾਂ ਦੀ ਤੇ ਬੜੀ ਬਣੀ ਆ।
ਤੇ ਹੁਣ ਇਹ ਨਹੀਂ ਬਣ ਦਿੰਦੀ ਤੇ ਕੀ ਕਰੀਏ ਆਪਾਂ?
ਨਹੀਂ ਨੀ ਭੈਣੇ, ਤੁਸੀਂ ਦੋਵੇਂ ਬਣਿਆ ਆਪਣੀ ਬਣਾ ਕੇ ਰੱਖਿਆ ਕਰੋ ਦਰਾਣੀ ਜਠਾਣੀ।
ਤੇ ਕੱਲਾ ਜਾਣਾ ਕੀ ਕਰੂਗਾ? ਮੈਂ ਮਈ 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 ਗਾੜੀ ਗਾੜੀ ਕਰਦੀ ਫਿਰੂੰਗੀ ਤੇ ਅਗਲੀ ਨੂੰ ਗਾੜੀ ਪਤਾ ਹੀ ਨਾ ਹੋਊ ਸਾਡੇ ਘਰ ਕੌਣ ਆਇਆ। ਤੇ ਤੁਸੀਂ ਦੱਸ ਦਿਓ, ਏਦਾਂ ਵੀ ਘੜੀ ਲੰਘਦੀ ਆ ਕਿਤੇ? ਅਜੇ ਖਾਣਾ ਹੈ ਆਪੋ ਆਪਣਾ, ਹੰਡਾਉਣਾ ਹੈ ਆਪੋ ਆਪਣਾ।
ਇਹ ਤਾਂ ਗੱਲ ਹੈ, ਹੈ ਵਾ ਤੇਰੀ ਠੀਕ ਵਾ।
ਮਾਸਾ ਮਾਸਾ ਗੱਲ ਤੇ ਛਿੰਨ ਪਾਉਂਦੀ ਓ ਤੇ ਉਹਨੂੰ ਆਪਣੇ ਨੂੰ ਰਣਜੋਤ ਨੂੰ ਇੱਧਰ ਕਲਾ ਦਿੰਦੀ ਆ। ਉਹ ਇੱਧਰ ਕੋਈ ਗੱਲ ਕਰਨ ਆਉਂਦਾ, ਮਿਲਣ ਗਿਲਣ ਆਉਂਦਾ ਰਾਜੀ ਬਾਈ ਦੀ ਗੱਲ, ਤੇ ਫਿਰ ਮੈਂ ਵੀ ਕਰ ਦਿੰਨੀ ਕੋਈ ਨਾ ਕੋਈ, ਫਿਰ ਮੈਂ ਵੀ ਛੇੜ ਛੇੜ ਦਿੰਨੀ ਆ।
ਠੀਕ ਆ, ਤੇ ਜਦੋਂ ਫੇਰ ਗੱਲ ਕਰਨੀ ਆ ਤੇ ਫੇਰ ਕਰਨੀ ਤੇ ਪੈਂਦੀ ਆ।
ਉਹ ਵਿਚਾਰਾ ਆਇਆ ਸਾਡੇ ਘਰ, ਆਂਦਾ ਵਾ ਵੀ ਪਾਸਪੋਰਟ ਬਣਾ ਦਿਓ ਉਹਦੇ ਦਾ ਤੇ ਮੈਂ ਬਾਹਰ ਲੈ ਜਾਨਾ ਵਾ।
ਅੱਛਾ, ਠੀਕ ਆ, ਬੜੀ ਸੋਹਣੀ ਗੱਲ ਵਾ ਇਹ ਤਾਂ।
ਆਹੋ, ਤੇ ਪਰ ਮੈਨੂੰ ਵੀ ਚਾਚੀ ਜੀ ਬੜਾ ਧੱਪ ਵਾ ਵੀ ਸਾਡੇ ਨਾਲ ਤੇ ਕਿਤੇ ਉਹ ਬੰਦੇ ਨਾਲ ਬੰਦਾ ਨੀ ਲੱਗਣ ਦਿੰਦੀ, ਤੇ ਮੁੜ ਕੇ ਉਹਨੇ ਸਾਨੂੰ ਸਾਰੀ ਉਮਰ ਮਿਹਣੇ ਮਾਰਨੇ ਆ, ਤੁਹਾਡਾ ਮੁੰਡਾ ਖੜਿਆ ਆਪਾਂ, ਤੁਹਾਡਾ ਮੁੰਡਾ ਖੜਿਆ ਆਪਾਂ।
ਹਾਂ, ਹੂੰ, ਇਹ ਤਾਂ ਗੱਲ ਠੀਕ ਹੈ। ਚੱਲ ਤੇਰਾ ਦੇਰ ਤੇ ਚੰਗਾ ਹੀ ਆ ਨਾ ਜਿਹੜਾ ਆਖ ਕੇ ਗਿਆ ਤੈਨੂੰ।
ਦੇਰ ਤੇ ਚੰਗਾ ਵਾ, ਤੇ ਦੇਰ ਨੂੰ ਤੇ ਦਰਾਣੀ ਦੀ ਮੁੜ ਕੇ ਮੰਨਣੀ ਪੈਣੀ ਆ।
ਹਾਂ,
ਅਜੇ ਕੀ ਪਤਾ ਉਹਨੂੰ ਕਿਸੇ ਗੱਲ ਦਾ ਪਤਾ ਵਾ ਕਿ ਨਹੀਂ ਪਤਾ,
ਕੀ ਪਤਾ ਉਹਨੇ ਗੱਲ ਕੀਤੀ ਆ ਕਿ ਇੱਥੇ ਆਈ- ਤੁਹਾਡੇ ਕੋਲ ਹੀ ਕਰ ਗਿਆ ਵਾ ਘਰ, ਕੀ ਪਤਾ ਕੀਤੀ ਕਿ ਨਹੀਂ ਕੀਤੀ।
ਏਦਾਂ ਹੁਣ ਮੈਨੂੰ ਕੀ ਪਤਾ ਵਾ। ਤੇ ਹੁਣ ਤੁਹਾਡੇ ਸਾਹਮਣੇ ਕਿਤੇ ਮਿੱਟੀ ਨਾਲ ਮਿੱਟੀ ਹੋਣ ਡੇ, ਖੱਪ ਖੱਪ ਮਾਰਨ ਡੇ। ਜਦੋਂ ਨੂੰ ਫਸਲ ਆਉਂਦੀ ਤੇ ਉਹਨੂੰ ਮੀਂਹ ਹਨੇਰੀ ਆ ਜਾਂਦਾ, ਤੇ ਕੀ ਉਦੋਂ ਨੂੰ ਵੱਟਣਾ ਤੇ ਕੀ ਕਰਨਾ ਈ ਓ।
ਇਹ ਤਾਂ ਹੈ, ਜਿੰਨਾ ਚਿਰ ਘਰ ਨਾ ਆਵੇ ਉਹਨਾਂ ਚਿਰ ਆਸ ਨਹੀਂ ਹੁੰਦੀ ਕੋਈ ਵੀ।
ਤੇ ਹੁਣ ਤੁਹਾਥੋਂ ਕਾਹਦਾ ਲਕਾ, ਮੈਂ ਆਖਣ ਡਈ ਠੇਕਾ ਘਟਾ ਦੇ ਥੋੜਾ ਬਹੁਤਾ, ਉਹਨਾਂ ਨੂੰ ਕਹਿ ਵੀ ਘੱਟ ਲੈ ਲਿਆ ਕਰ।
ਹੂੰ, ਉਹ ਤਾਂ ਭਾਵੇਂ ਮੰਨ ਜਾਵੇ, ਉਹਦੀ ਘਰ ਦੀ ਨੇ ਨੀ ਉਹ ਮੰਨਣਾ। ਮੈਂ ਉਹਦੀਆਂ ਗੱਲਾਂ ਬਾਤਾਂ ਸੁਣੀਆਂ।
ਸੁਣੀਆਂ ਵਾ?
ਆਹੋ, ਆਂਦੀ ਠੇਕਾ ਤਾਂ ਹੈ ਹੀ ਬਹੁਤ ਵਾ, ਅੱਸੀ ਨੱਬੇ ਹਜ਼ਾਰ ਦੱਸਣ ਦੀ।
ਅੱਛਾ, ਅੱਸੀ ਨੱਬੇ?
ਆਹੋ,
ਹਾਏ ਰੱਬਾ!
ਹੈ ਨਾ ਮੈਨੂੰ ਆਖਣ ਡਈ ਤੇ ਉਹਨੇ ਕਿੱਥੋਂ ਕਟਾਉਣਾ ਵਾ ਤੇਰਾ ਠੇਕਾ?
ਚਾਚੀ ਜੀ, ਅੱਸੀ ਨੱਬੇ ਹਜ਼ਾਰ ਰੁਪਇਆ ਠੇਕਾ ਉਦਾਂ ਕਿਤੇ ਹੈਗਾ ਵਾ?
ਪਤਾ ਨਹੀਂ। ਉਹ ਆਂਦੀ ਆ ਮੇਰੇ ਪੇਕੇ ਵੀ ਇੰਨਾ ਵਾ, ਪਿੰਡ 'ਚ ਵੀ ਇੰਨਾ, ਪਤਾ ਨਹੀਂ ਇਹਨੂੰ ਕੌਣ ਆਂਦਾ।
ਤੇ ਫੇਰ ਉਹਨੂੰ ਇਹ ਗੱਲ ਕਹਿੰਦੇ ਆ ਵੀ ਅੱਸੀ ਨੱਬੇ ਸਾਨੂੰ ਦੇਈ ਜਾ, ਸਾਡੀ ਵਾਈ ਆ।
ਆਹੋ, ਇਸ ਤਰ੍ਹਾਂ ਆਂਦੀ ਸੀ ਉਹ।
ਚਾਹ ਬਣਾਵਾਂ ਤੁਹਾਡੇ ਲਈ ਘੁੱਟ ਮੈਂ?
ਨਹੀਂ, ਚਾਹ ਨੀ ਗੀ ਪੀਣੀ ਮੈਂ ਤੇ ਤੈਨੂੰ ਦੱਸਦੀ ਆ ਵੀ ਰੋਟੀ ਪਾਣੀ ਖਾਧਾ ਸੀ ਤੇ ਲੰਮੀ ਲੱਗੀ ਪੈਣ ਤੇ ਤੈਨੂੰ ਮੈਂ ਕੰਧ ਥਾਣੀ ਵੇਖ ਲਿਆ।
ਚਾਚੀ ਜੀ ਮੇਰੀ ਸੁਣੋ ਗੱਲ ਵੀ ਸਾਡੀ ਬੀਜੀ ਹੁੰਦੇ ਸੀ ਤੁਸੀਂ ਹੀ ਕਿੰਨਾ ਪਿਆਰ ਤਫਾਕ ਸੀਗਾ।
ਹਾਂ, ਸਾਡਾ ਤਾਂ ਬੜਾ ਹੀ, ਅਸੀਂ ਤੇ ਆਖਿਆ ਗਾੜੀ ਨੂੰਹਾਂ ਦਾ ਵੀ ਏਦਾਂ ਹੀ ਰਹੂਗਾ।
ਮੈਂ ਤੇ ਆਖਿਆ ਸੀ ਏਦਾਂ ਹੀ ਰੱਖਣਾ ਵਾ, ਉਹਦੇ ਚਲ ਗਿਆ ਟਰੈਕਟਰ ਲਾਉਣ, ਆਂਦੀ ਮੇਰੇ ਮੁੰਡੇ ਦਾ ਨਾ ਪਰਛਾਵਾਂ ਨਹੀਂ ਤੁਹਾਨੂੰ ਪੈਣ ਦੇਣਾ।
ਹਾਂ, ਮੈਂ ਇਹ ਵੀ ਸੁਣਿਆ ਹੈਗਾ।
ਹਾਏ ਚਾਚੀ ਵੀ ਤੂੰ ਸਾਰੀਆਂ ਗੱਲਾਂ ਸੁਣੀਆਂ ਤੇ ਮੈਨੂੰ ਤੇ ਫਿਰ ਕੋਈ ਵੀ ਨਹੀਂ ਗੱਲ ਦੱਸਦੀ।
ਆਹੋ, ਕੀ ਮੈਂ ਤੁਹਾਡੇ ਵਿੱਚ ਪਾੜ ਪਾਉਣਾ ਸੀ ਹੁਣ ਮੈਂ ਦੱਸ ਕੇ?
ਪਾੜ ਤੇ ਨੀਗਾ ਪਾਉਣਾ ਤੇ ਪਰ ਏਦਾਂ ਗੱਲਾਂ ਤੇ ਕਰਨ ਵਾਲੀਆਂ ਵਾ।
ਆਹੋ,
ਇਹ
ਮੁੰਡਾ ਟਰੈਕਟਰ ਲੈ ਕੇ ਗਿਆ ਤੇ ਉਹਨੂੰ ਆਂਦੀ ਇੱਧਰ ਟਰੈਕਟਰ ਕਿਉਂ ਲੈ ਕੇ ਆਏ?
ਲੈ ਕੇ ਆਇਆ ਤੇ ਤੁਹਾਡੇ ਹੁੰਦਿਆਂ ਮਾਸਾ ਜਿੰਨਾ ਨਿਆਣਾ ਕਿੱਦਾਂ ਹੀ ਪਾਲਿਆ, ਉਹ ਕਿੱਦਾਂ ਵੱਡਾ ਕੀਤਾ ਵਾ, ਤੇ ਅੱਜ ਇਹਨੂੰ ਗੱਲਾਂ ਆਉਂਦੀਆਂ, ਅੱਜ ਆਂਦੀ ਮੇਰਾ ਨਿਆਣਾ
ਆਹੋ, ਠੀਕ ਆ ਗੇ। ਨਵਾਲਦੇ ਤਵਾਲਦੀਆਂ ਰਹੀਆਂ ਤੁਸੀਂ ਕਿਤੇ, ਇਹਦੇ ਤਾਂ ਲਾਗੇ ਨਹੀਂ ਸੀ, ਇਹ ਰਹਿੰਦਾ ਹੀ ਤੁਹਾਡੇ ਕੋਲ ਹੁੰਦਾ ਸੀ।
ਸਾਡੇ ਕੋਲ ਰਹਿੰਦਾ ਸੀਗਾ, ਉਹ ਵੀ ਅਸੀਂ ਰਾਤ ਨੂੰ ਇਹਦੇ ਨਾਲ ਸਵਾਲਦੇ ਹਾਂ ਨਿਆਣਾ ਵੀ ਐਵੇਂ ਮਾਂ ਨੂੰ ਇਹ ਮੁੜ ਕੇ ਪਛਾਣੂਗਾ ਹੀ ਨਾ ਕੱਲ ਨੂੰ।
ਆਹੋ, ਇਹ ਤਾਂ ਹੈ ਵਾ।
ਹੈਂ ਅਸੀਂ ਇਹਦਾ ਇੰਨਾ ਕੀਤਾ ਤੇ ਇਹ ਸਾਡੇ ਗਾੜੀ ਆਂਦੇ ਦੇ ਪੈਰਾਂ ਗਾੜੀ ਕੰਡੇ ਬੀਜਦੀ ਪੈਰਾਂ ਥੱਲੇ।
ਕੰਡੇ ਭੈਣਾਂ ਕੀ ਬੀਜਣੇ ਆ ਪੇਕਿਆਂ ਤੋਂ ਤਾਂ ਸੁਨਾ ਜੇ ਮਗਰੋਂ ਆਉਂਦਾ ਵਾ ਤੇ ਲੈ ਕੇ ਤੇ ਥੱਦੀਆਂ ਤੇ ਚੱਲ ਜਾਂਦੀ ਆ ਤੇ ਉਹਨੂੰ ਕੀ ਪਤਾ, ਉਹਨੂੰ ਕੀ ਪਤਾ ਵਾ ਜੋਧੇ ਨੂੰ, ਉਹ ਤਾਂ ਉੱਥੇ ਘੱਲਣ ਡਿਆ।
ਤੁਹਾਨੂੰ ਪਤਾ ਵਾ ਇਸ ਗੱਲ ਦਾ? ਤੁਹਾਨੂੰ ਪਤਾ ਵਾ ਇਸ ਗੱਲ ਦਾ ਵੀ ਇਹ ਪੈਸੇ ਪਿੱਛੇ ਦਿੰਦੀ ਆ?
ਮੈਨੂੰ ਜੋਧਾ ਹੀ ਦੱਸ ਗਿਆ ਸੀ।
ਅੱਛਾ।
ਹਾਂ।
ਹਾਂ ਅਬੇ, ਸਤਿ ਸ਼੍ਰੀ ਅਕਾਲ। ਪੁੱਤ ਕੀ ਗੱਲ ਹੋ ਗਈ, ਤੂੰ ਤਾਂ ਫੋਨ ਹੀ ਨਹੀਂ ਕੀਤਾ, ਦੋ ਦਿਨ ਹੋ ਗਏ ਆ। ਅੱਛਾ, ਫਾਈਲਾਂ ਬਣਾਉਂਦਾ ਰਿਹਾ ਸੀ। ਠੀਕ ਆ, ਚੱਲ ਵਿੱਚੋਂ ਮੈਸੇਜ ਕਰ ਦਿਆ ਕਰ ਵੀ ਮੈਂ ਬਿਜ਼ੀ ਆ, ਮੈਨੂੰ ਟੈਨਸ਼ਨ ਹੋਈ ਸੀਗੀ। ਨਹੀਂ, ਟੈਨਸ਼ਨ ਹੋ ਤੇ ਜਾਂਦੀ ਆ ਨਾ ਫਿਰ। ਹਾਂ, ਤੇ ਛੁੱਟੀਆਂ ਦਾ ਕੀ ਹਿਸਾਬ ਕਿਤਾਬ ਆ? ਅੱਛਾ, ਠੀਕ ਆ। ਨਹੀਂ, ਤੇਰੇ ਪਾਪਾ ਦੀ ਨਹੀਂ ਟਿਕਟ ਨਹੀਂ ਹੋਈ ਅਜੇ। ਆਹੋ, ਮੈਨੂੰ ਪਤਾ ਵਾ, ਟਿਕਟ ਜਦੋਂ ਮਰਜ਼ੀ ਕਰਵਾ ਲਓ। ਫਿਰ ਉਹ ਤੇਰੇ ਪਾਪਾ ਕਹਿਣ ਡਿਆ ਵਾ ਵੀ ਸਸਤੀ ਜਦੋਂ ਹੋਊਗੀ ਉਦੋਂ ਕਰਵਾਉਣੀ, ਅਜੇ ਤਾਂ ਮਹਿੰਗੀ ਬੜੀ ਟਿਕਟ। ਆਹੋ, ਮੈਂ ਵੀ ਇਹੀ ਕਹਿੰਦੀ ਜੇ ਜਾਣਾ ਹੀ ਆ ਤੇ ਫਿਰ ਮਹਿੰਗੀ ਸਸਤੀ ਦਾ ਕੀ ਆ। ਹਾਂ, ਉਹ ਫਿਰ ਤੈਨੂੰ ਆਪਣੇ ਪਾਪਾ ਦਾ ਹਿਸਾਬ ਕਿਤਾਬ ਪਤਾ ਹੀ ਆ। ਹਾਂ, ਚੱਲ ਹੁਣ ਤੈਨੂੰ ਛੁੱਟੀਆਂ ਹੋਣੀਆਂ ਤੇ ਫਿਰ ਤੂੰ ਹੁਣ ਆ ਜਾ। ਆਹੋ, ਹੁਣ ਤੇਰੇ ਪਾਪਾ ਵੀ ਨਹੀਂ ਅਜੇ ਚੱਲੇ ਤੇ ਫਿਰ ਚੱਲ ਮਿਲ ਜੀ। ਹਾਂ, ਚੱਲ ਪਹਿਲਾਂ ਤਾਂ ਚੱਲ ਮਜਬੂਰੀ ਸੀ ਵੀ ਨਹੀਂ ਆਇਆ ਜਾਣ ਡਿਆ ਸੀ, ਹੁਣ ਤੇ ਚੱਲ ਛੁੱਟੀਆਂ ਹੋ ਹੀ ਜਾਣੀਆਂ।
ਹਾਂ ਠੀਕ ਆ, ਆ ਜਾ ਫਿਰ। ਦੱਸਦੀ ਤੇਰੇ ਮੈਂ ਪਾਪਾ ਨੂੰ ਵੀ ਨਾ। ਆਹ ਨਹੀਂ ਉੱਦਾਂ ਕਹਿੰਦੇ ਸੀ, ਨਹੀਂ ਤਾਂ ਫਿਰ ਉੱਥੇ ਜਾ ਕੇ ਮਿਲ ਕੇ ਆਵਾਂਗੇ। ਚੱਲ ਹੁਣ ਤੂੰ ਆ ਜਾਊਗਾ ਤਾਂ ਚੱਲ ਜ਼ਿਆਦਾ ਵਧੀਆ ਵਾ। ਹਾਂ ਮੈਨੂੰ ਉਹਦੇ ਇੱਕ ਦਿਨ ਦੱਸਣ ਦਿਆ ਸੀਗਾ ਕਿ ਮੈਂ ਆਉਣਾ ਵਾ, ਬ- ਅਭੇ ਨੇ ਆਉਣਾ ਵਾ ਤੇ ਫਿਰ ਅਸੀਂ ਘੁੰਮਣ ਜਾਣਾ ਵਾ। ਮੈਂ ਕਿਹਾ ਮੈਨੂੰ ਮੇਰੇ ਨਾਲ ਤਾਂ ਗੱਲ ਹੀ ਨਹੀਂ ਕੀਤੀ ਅਭੇ ਨੇ। ਚੱਲ ਠੀਕ ਆ, ਚੱਲ ਆ ਜਾ ਫਿਰ। ਠੀਕ ਆ, ਚੰਗਾ, ਸਤਿ ਸ਼੍ਰੀ ਅਕਾਲ। ਵੇਖ ਪਤਾ ਹੈ ਹੀ ਮੁੰਡੇ ਨੂੰ ਵੀ ਮੈਨੂੰ ਛੁੱਟੀਆਂ ਪੈਣੀਆਂ ਵਾ, ਤੇ ਉਹਦੇ ਨਾਲ ਗੱਲਾਂ ਕਰਦਾ ਵਾ ਤੇ ਮੇਰੇ ਨਾਲ ਨਹੀਂ ਕਰਦਾ। ਚੱਲ ਨਿਆਣਾ ਵਾ, ਉਹਨੂੰ ਕੀ ਸਮਝ। ਚੱਲ ਇਹਦੇ ਪਾਪਾ ਨੂੰ ਦੱਸਦੀ ਆ।
ਸਾਡੇ ਤੇ ਹੱਥੀਂ ਸਾਰੇ ਕੰਮ ਹੁੰਦੇ ਆ। ਅਸੀਂ ਤੇ ਇੱਕ ਵਾਰ ਬੈਂਕ 'ਚ ਗਏ ਤੇ ਇਹਨੇ ਏਡਾ ਝੋਲਾ ਭਰਿਆ ਪੈਸਿਆਂ ਦਾ, ਤੇ ਇਹ ਮਾਰ ਉਹਦਾ ਬਾਹਰ ਦਾ ਭਰਾ ਖਲੋਤਾ ਮੋਟਰਸਾਈਕਲ ਤੇ।
ਅੱਛਾ ਅੱਛਾ
ਅਸੀਂ ਤੇ ਆਖਿਆ ਕੋਈ ਪੈਲੀ ਪੂਲੀ ਖਰੀਦਣੀ ਇਹਨਾਂ ਨੇ, ਤਾਂ ਕਰਕੇ ਖਰੇ ਇੰਨੇ ਪੈਸੇ ਕਢਾਉਣ ਡਏ ਆ।
ਅੱਛਾ।
ਉਹਦੇ ਮਗਰੋਂ ਖਬਰ ਮਿਲੀ ਵੀ ਇਹਦਾ ਭਰਾ ਲੈ ਗਿਆ ਪੈਸੇ, ਉਹਨੇ ਆਪ ਪੈਲੀ ਖਰੀਦਣੀ ਸੀਗੀ।
ਦੱਸ, ਜਿਹਦਾ ਪਿੱਛੇ ਵੱਲ ਧਿਆਨ ਹੋਵੇ ਉਹ ਟੱਬਰ 'ਚ ਨਹੀਂ ਵੱਸਦਾ ਹੁੰਦਾ, ਉਹ ਟੱਬਰ 'ਚ ਵੀ ਨਹੀਂ ਵੱਸਦਾ ਹੁੰਦਾ।
ਉਹਨੇ ਕਿੱਥੋਂ ਕਰਨਾ ਵਾ ਕੋਹ? ਨਹੀਂ ਵਸਣਾ ਭੈਣਾ, ਪਰ ਇਹ ਆ ਵੀ ਇਹਨੇ ਸਾਨੂੰ ਨਾ ਇੱਕ ਖੂੰਜੇ ਲਾ ਕੇ ਰੱਖ ਦਿੱਤਾ ਈ ਉਹ।
ਆਹੋ,
ਹੁਣ ਕਿੱਦਾਂ ਇਹਦੇ ਮੈਂ ਘਰ ਜਾਵਾਂ? ਮੇਰਾ ਤੇ ਜੀ ਨਹੀਂ ਕਰਦਾ ਇਹਦੇ ਘਰ ਵੱਲ ਪੈਰ ਪਾਉਣ ਨੂੰ।
ਜੀਤ ਨੀਗਾ ਕਰਦਾ, ਪਰ ਫੇਰ ਵੀ ਰਲ ਮਿਲ ਕੇ ਰਿਹਾ ਕਰੋ।
ਬਹਿ ਜਾ, ਮੈਂ ਚਾਹ ਬਣਾਉਣੀ ਆ ਘੁੱਟ, ਕੋਈ ਗੱਲ ਨਹੀਂ।
ਨਹੀਂ, ਚਾਹ ਨੀ ਗੀ ਮੈਂ ਪੀਣੀ।
ਕੋਈ ਨਹੀਂ ਕੋਈ ਨਹੀਂ, ਝੱਟ ਬਣ ਜਾਣੀ ਆ, ਬਹਿ ਜਾ।
ਨਾ ਨਾ, ਬਹਿ ਜਾ ਤੂੰ।
ਚਾਚੀ ਆਈ ਆ? ਸਤਿ ਸ਼੍ਰੀ ਅਕਾਲ ਦਵਿੰਦਰ।
ਹਾਂ, ਸਤਿ ਸ੍ਰੀ ਅਕਾਲ।
ਉਹ ਮੈਂ ਆਇਆ ਕੈਫੇ ਵਾਲੇ ਨਾਲ ਗੱਲ ਕਰਕੇ, ਤੂੰ ਆਂਦਾ ਲੈ ਆਓ ਮੁੰਡੇ ਦੇ ਆਧਾਰ ਕਾਰਡ ਲੈ ਆਓ ਤੇ ਸ- ਜ- ਜਿਹੜਾ ਜਨਮ ਤਰੀਕ ਤੇ ਉਹ ਲੈ ਆਓ, ਦੂਜਾ ਸਰਟੀਫਿਕੇਟ ਪੜ੍ਹਾਈ ਦੇ, ਮੈਂ ਬਣਾ ਦਿੰਦਾ ਵਾ।
ਬਾਬਾ ਆਵੇ ਤੇਰੇ ਗਾੜੀ ਜੋੜਿਆ ਹੱਥ, ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਨਹੀਂ ਬਣਾਉਣਾ ਅਸੀਂ ਪਾਸਪੋਰਟ,
ਦੱਸ ਕਿਉਂ ਬਣਾਉਣਾ ਕਿਉਂ ਨਹੀਂਗਾ ਯਾਰ? ਹੁਣ ਉਹਨੇ ਹਾਂ ਕੀਤੀ ਹੈ, ਮੈਂ ਉਹਨੂੰ ਆਖਿਆ ਮੈਂ ਠੀਕ ਆ ਬਣਾ ਦਿੰਨੇ ਆ।
ਨਹੀਂ ਬਣਾਉਣਾ ਅਸੀਂ। ਜੇ ਅਸੀਂ ਬਣਾਇਆ ਵੀ ਤਾਂ ਅਸੀਂ ਇਹਨਾਂ ਨੂੰ ਨਹੀਂ ਦੇਣਾ ਪਾਸਪੋਰਟ।
ਹੈ ਕਰਦੀ ਕਿ ਕਿਉਂ ਇਹਨਾਂ ਨੂੰ ਕਿਉਂ ਨਹੀਂ ਦੇਣਾ?
ਤੁਹਾਨੂੰ ਭੁਲੇਖਾ ਵਾ, ਤੁਸੀਂ ਚੌਵੀ ਘੰਟੇ ਲੜਾਈ ਵੱਲ ਧਿਆਨ ਰਹਿੰਦਾ ਤੁਹਾਡਾ। ਇੱਥੇ ਕਣਕ ਸੁੱਟ ਕੇ ਤੁਸੀਂ ਚਲ ਗਏ ਆਪ, ਤੁਸੀਂ ਮਾਰ ਉਧਰ ਐਸ਼ਾਂ ਕਰਦੇ ਫਿਰਦੇ, ਮੈਂ ਕਿਤੇ ਖੱਪ ਕੇ ਮਰ ਗਈ ਕਣਕ ਖਿਲਾਰਦੀ।
ਤੇ ਫਿਰ ਠਾਕੀ ਹੈ ਤੂੰ।
ਚੁੱਪ ਕਰ ਨਾ ਤੂੰ, ਕਾਹਲੀ ਨਾ ਪੈ, ਉਹਨੀ ਕਾਹਲੀ ਨਾ ਪੈ।
ਚਾਚੀ ਮੈਨੂੰ ਇਹ ਗੱਲ ਦੱਸ, ਜੇ ਹੁਣ ਉਹ ਡਿਆ ਵਾ ਸਾਡੇ ਕਹਿੰਦਾ ਵਾ ਵੀ ਤੁਸੀਂ ਪਾਸਪੋਰਟ ਬਣਾਓ ਤੇ ਮੈਂ ਤੁਹਾਡਾ ਮੁੰਡਾ ਲੈ ਜਾਂਦਾ ਬਾਹਰ,
ਠੀਕ ਆ, ਚਲੋ।
ਜੋਦਾ ਆਖਣ ਡਿਆ, ਤੇ ਜੇ ਉਹ ਲੈ ਜਾਊਗਾ ਤੇ ਫਿਰ ਕੀ ਹੋਊਗਾ?
ਆਹ ਨਹੀਂ, ਜੋਦਾ ਤਾਂ ਬੜਾ ਚੰਗਾ ਵਾ।
ਉਹਨੇ ਮੈਨੂੰ ਘਰ ਆਣ ਕੇ ਆਖਿਆ ਵਾ ਇੰਨੀ ਗੱਲ।
ਹਾਂ,
ਮੈਂ ਦੱਸਤਾ ਚਾਚੀ ਨੂੰ, ਮੈਂ ਕਿਹਾ ਸਾਰੀ ਉਮਰ ਨੂੰ ਛਿੱਬੀਆਂ ਦੇਣੀਆਂ ਵਾ, ਅਸੀਂ ਅਸੀਂ ਨਹੀਂ ਇਹ ਕੰਮ ਕਰਨਾ।
ਉਹ ਕਿਤੇ ਨਹੀਂ ਕੁਛ ਵੀ ਉਹ ਚੱਲਿਆ, ਹੁਣ ਘਰ ਦਾ ਬੰਦਾ ਛੱਡ ਕੇ ਹੀ ਬਾਹਰ ਲੋਕਾਂ ਨੂੰ ਤੁਰੇ ਫਿਰਨਾ ਦੱਸ।
ਲੈ ਚਾਚੀ ਇੱਧਰ ਵੇਖ ਲੈ, ਇਦਾਂ ਦੀਆਂ ਗੱਲਾਂ ਕਰਦਾ ਹੀ ਓਏ। ਇਹ ਤੇ ਤੁੱਲ ਜਾਂਦਾ ਮਿੰਟ ਚ ਆਉਂਦੀ ਹਰ ਇੱਕ ਦੇ ਉੱਤੇ, ਤੇ ਤਾਈਆਂ ਦੇ ਲੁੱਟੇ ਨੇ।
ਚਲੋ ਕੋਈ ਨਾ, ਮੇਰੀ ਗੱਲ ਸੁਣ, ਤੂੰ ਕਰਕੇ ਵੇਖ ਲਾ, ਚੱਲ ਕੋਈ ਗੱਲ ਨਹੀਂ, ਫੇਰ ਵੀ ਉਹਦਾ ਭਰਾ ਵਾ, ਨਹੀਂ ਕੁਛ ਆਂਦੀ।
ਮੇਰਾ ਭਰਾ ਵਾ, ਦੱਸ ਤੁਲਣਾ ਨਹੀਂਗਾ ਮੈਂ। ਇੱਕ ਮਿੰਟ ਹੋਰ ਵੀ ਆ ਨਾ, ਮੇਰੀ ਗੱਲ ਸੁਣ, ਇਹ ਆ ਵੀ ਆਪਾਂ ਪਾਸਪੋਰਟ ਤੇ ਬਣਾਈਏ ਪਹਿਲਾਂ, ਫਿਰ ਵੇਖੀ ਜਾਊ ਜੋ ਹੋਊਗਾ।
ਆਹੋ, ਮੁੜ ਕੇ ਜਿੱਥੇ ਮਰਜ਼ੀ ਲਾ ਦਿਓ।
ਅਸੀਂ ਬਣਾ ਲਾਂਗੇ ਆਪੇ। ਇਹਦੇ ਕਹਿਣ ਤੇ ਸਾਨੂੰ ਬਹੁਤ ਛੇਤੀ ਆ ਹੁਣ ਪਾਸਪੋਰਟ ਬਣਾਉਣ ਦੀ। ਕਿਤੇ ਬਾਹਰਲੇ ਮੁਲਕਾਂ ਤੇ ਇੰਨੀ ਗਰਮੀ ਆ ਗੋਡੇ ਗੋਡੇ ਉੱਥੇ, ਇੱਥੇ ਤਾਂ ਸਾਡਾ ਮੁੰਡਾ ਫੇਰ ਵੀ ਕੰਮ ਕਰਕੇ ਚੱਲ ਏਸੀ ਥੱਲੇ ਬਹਿੰਦਾ, ਘੜੀ ਆਰਾਮ ਕਰਦਾ ਵਾ। ਉੱਥੇ ਮੈਂ ਲਓ ਨਾ ਨੂੰ ਉੱਥੇ ਬਾਹਰ ਘਲਾ ਦੇਣਾ, ਅਸੀਂ ਅਜੇ ਘਲਾਉਣਾ ਹੀ ਨਹੀਂਗਾ ਕਿਤੇ।
ਉਹ ਤਾਂ ਤੂੰ ਮੂੰਹ ਚੁੱਕਿਆ ਸੀ ਵੀ ਮੇਰਾ ਮੇਰਾ ਮੁੰਡਾ ਆਂਦਾ ਵਾ ਵੀ ਮੈਨੂੰ ਵੀ ਬਾਹਰ ਘਲਾਓ, ਮੈਨੂੰ ਵੀ ਬਾਹਰ ਘਲਾਓ। ਜੇ ਹੁਣ ਆਇਆ ਆਖਿਆ ਵਾ ਲਿਆ ਪਾਸਪੋਰਟ ਬਣਾ ਦਿੰਦੇ ਆ, ਤੇ ਤੂੰ ਬਣਾਉਂਦੀ ਨੀ ਗੀ। ਮੈਂ ਨਹੀਂ ਮੁੜ ਕੇ ਕਿਤੇ ਵੀ ਜਾਣਾ, ਚੰਗਾ? ਮੈਂ ਨਹੀਂ ਬਣਾਉਣ ਜਾਣਾ, ਆਪੇ ਤੁਰੀ ਫਿਰੀ ਜਿਹੜੀਆਂ ਮਰਜ਼ੀ ਦੁਕਾਨਾਂ ਤੇ ਜਾ ਕੇ ਬਣਾਉਂਦੀ ਫਿਰੀ ਪਾਸਪੋਰਟ। ਹੁਣ ਮੈਂ ਭਰਾ ਨੂੰ ਕੀ ਆਖਾਂ ਵੀ ਨਹੀਂ ਬਣਾਉਣਾ? ਮੈਨੂੰ ਭਰਾ ਤੋਂ ਪਿੱਛੇ ਪਾਉਣ ਡਈ ਤੂੰ
ਕੋਈ ਨੀ, ਤੁਸੀਂ ਪਾਸਪੋਰਟ ਬਣਾ ਲਓ ਤੇ ਚਲੋ ਅਜੇ ਉਹਨੇ ਲੈ ਕੇ ਤੇ ਨੀ ਗਾ ਜਾਣਾ, ਸੱਦੂਗਾ ਹੀ ਨਾ, ਵੇਖ ਲਿਓ ਕਿਸ ਤਰ੍ਹਾਂ ਦਾ ਹਿਸਾਬ ਵਾ।
ਹੱਦੀ ਕੀ ਆ। ਮੁੜ ਕੇ ਕੱਲ ਉਹਨੇ ਮੈਨੂੰ ਮਿਹਣਾ ਮਾਰਨਾ, ਮੈਂ ਤੈਨੂੰ ਘਰ ਆ ਕੇ ਆਇਆ ਸੀ ਵੀ ਪਾਸਪੋਰਟ ਬਣਾ, ਮੈਂ ਖੜਦਾ ਮੁੰਡਾ ਤੇਰਾ।
ਹਾਂ,
ਜਨਾਨੀਆਂ ਇਹੋ ਜਿਹੀਆਂ ਜਨਾਨੀਆਂ ਜਿਹੜੇ ਘਰਾਂ 'ਚ ਪਾੜ ਪਾ ਦਿੰਦੀਆਂ, ਭਰਾ ਭਰਾ 'ਚ ਫਿੱਕ ਪਾ ਦਿੰਦੀਆਂ ਇਹੋ ਜਿਹੀਆਂ।
ਕੋਈ ਨੀ, ਠੰਡੇ ਦਿਮਾਗ ਨਾਲ ਸੋਚ, ਪਾਸਪੋਰਟ ਬਣਾ ਲਓ।
ਐਦਾਂ ਭੁੜਕਦਾ ਹੀ ਆਣ ਕੇ, ਕਿਤੇ ਬਹਿਣਾ ਨਹੀਂ, ਕਿਤੇ ਚੱਜ ਨਾਲ ਗੱਲ ਨਹੀਂ ਕਰਨੀ।
ਆਹ,
ਪਾਸਪੋਰਟ ਫੜਿਆ, ਡਾਕੂਮੈਂਟ ਫੜਿਆ, ਆ ਵੀ ਕੋਈ ਬੰਦਿਆਂ ਵਾਲੀ ਗੱਲ ਆ? ਆਣ ਕੇ ਬਹੁ ਪਾਣੀ ਧਾਣੀ ਪੀ ਤੂੰ ਆ ਦਵਿੰਦਰ, ਜੇ ਪਾਸਪੋਰਟ ਬਣਾਉਣ ਜਾਣਾ ਚੱਲ ਲਿਆ ਪ੍ਰੂਫ ਦੇ ਮੈਨੂੰ ਕੱਢ ਕੇ। ਐਦਾਂ ਚੀਜ਼ਾਂ ਮੰਗੀ ਦੀਆਂ ਵਾ।
ਚੱਲ ਕੋਈ ਗੱਲ ਨੀ, ਕਾਹਲੀ ਨਾ ਕਰ।
ਮੈਂ ਤਾਂ ਰਹਿਣਾ ਹੀ ਨਹੀਂਗਾ ਇੱਥੇ ਪਿਆ ਚਾਚੀ ਜੀ, ਮੈਂ ਨਹੀਂ ਇੱਥੇ ਰਹਿਣਾ। ਇਹ ਪਿਓ ਪੁੱਤ ਫੇਰ ਜੋ ਮਰਜ਼ੀ ਕਰਦੇ ਰਹਿਣ। ਮੈਨੂੰ ਤਾਂ ਇੱਕ ਮੁੰਡੇ ਦਾ ਮੂੰਹ ਮਾਰਦਾ ਆਪਣੇ ਦਾ, ਜਿਹਦੇ ਕਰਕੇ ਮੈਂ ਇੱਥੇ ਅਟਕੀ ਆ। ਮੈਂ ਇੱਥੇ ਖੋਲਿਆਂ 'ਚ ਕੀ ਕਰਨਾ ਵਾ? ਮੇਰੇ ਤੇ ਉਮਰ ਮਾਰ ਦਿੱਤੀ ਇਹਨਾਂ ਨੇ ਰਲ ਮਿਲ ਕੇ।
ਕੋਈ ਨੀ, ਕਾਹਲੀ ਨੀ ਕਰੀਦਾ ਹੁੰਦਾ।
ਬਹਿ ਜਾਓ, ਮੈਂ ਬਣਾਉਣੀ ਆ ਚਾਹ, ਬਹਿ ਜਾਓ।
ਨਹੀਂ, ਚਾਹ ਨੀ ਗੀ ਮੈਂ ਪੀਣੀ ਤੇ ਮੈਂ ਚੱਲੀ ਆ, ਤੇ ਘਰ ਵਿੱਚ ਲੜਾਈ ਨਾ ਪਾਓ, ਏਦਾਂ ਨੀ ਕਰੀਦਾ ਹੁੰਦਾ।
ਕਿਹਦੇ ਨਾਲ ਲੱਗੀ ਫੋਨ ਤੇ ਨਜ਼ਰ?
ਅਬੇ ਨਾਲ ਤੇ ਲੱਗੀ ਸੀਗੀ, ਦੋ ਤਿੰਨ ਦਿਨ ਹੋ ਗਏ ਉਹਦਾ ਫੋਨ ਨਹੀਂ ਆਇਆ।
ਹੂੰ। ਅੱਛਾ।
ਤੇ ਉਹ ਮੈਂ ਕਿਹਾ ਵੀ ਉਹਨੂੰ ਕਰਕੇ ਪੁੱਛਦੀ ਆ, ਤੇ ਉਹ ਕਹਿੰਦਾ ਮੈਂ ਫਾਈਲਾਂ ਫੂਲਾਂ ਬਣਾਉਣ ਡਿਆ ਸੀਗਾ ਤੇ ਮੇਰਾ ਟਾਈਮ ਨਹੀਂ ਲੱਗਾ।
ਤੇ ਅੱਛਾ,
ਹਾਂ, ਤੇ ਮੈਂ ਉਹਨੂੰ ਆਉਣ ਦਾ ਪੁੱਛਣ ਡਈ ਸੀ, ਕਹਿੰਦਾ ਹੁਣ ਹੋਣੀਆਂ ਛੁੱਟੀਆਂ ਵਾ ਦਸ ਕੁ, ਤੇ ਫਿਰ ਮੈਂ ਆ ਜਾਊਂਗਾ।
ਚਲੋ ਵਧੀਆ ਗੱਲ ਆ, ਫਿਰ ਆਜੂਗਾ ਤੇ
ਆਹੋ, ਤੇ ਮੈਂ ਕਿਹਾ ਉਹ ਦੁੱਧ ਦਾ ਦਵਾਵਾ ਪੀਂਦਾ ਹੁੰਦਾ ਵਾ, ਤੇ ਫਿਰ ਦੁੱਧ ਮੰਗਵਾ ਲੈ ਲਈਏ ਮੈਂ ਕਿਤੋਂ ਕਿੱਲੋ।
ਤੇ ਦੁੱਧ ਦੇ ਘਰੋਂ ਲਾ ਹੈਗਾ ਲਵੇਰਾ ਉਹਨਾਂ ਦੇ ਕੋਲ, ਉਹਨਾਂ ਨੂੰ ਪੁੱਛ ਲੈਨੇ।
ਉਹਨਾਂ ਨੇ ਕਿੱਥੇ, ਉਹ ਦੀਦੀ ਨੇ ਕਿੱਥੇ ਹਾਂ ਕਰਨੀ ਆ।
ਕਿਉਂ ਉਹਨੇ ਉਹਨੇ ਨਾ ਹਾਂ ਕਿਉਂ ਨਹੀਂ ਕਰਨੀ?
ਮੈਨੂੰ ਪਤਾ ਉਹਨੇ ਮਨਾ ਕਰ ਦੇਣਾ, ਉਹਨੂੰ ਪੁੱਛਿਆ ਵੀ ਤਾਂ ਉਹਨੇ ਮਨਾ ਕਰ ਦੇਣਾ ਵਾ। ਉਹਨੇ ਉਹਨਾਂ ਵੀ ਉਹ ਜਿੰਨਾ ਕੁ ਦਿੰਦੇ ਨਾ, ਉਹਨਾਂ ਨੇ ਓਨਾ ਹੀ ਦੇਣਾ ਵਾ।
ਆਪੇ ਵਾਸਤੇ ਨਾ ਨਹੀਂ ਕਰਨੀ ਉਹਨੇ।
ਤੁਹਾਨੂੰ ਲੱਗਦਾ ਨਹੀਂ ਕਰਨੀ, ਪਰ ਮੈਨੂੰ ਲੱਗਦਾ ਉਹਨੇ ਨਾ ਕਰ ਦੇਣੀ ਆ।
ਤੈਨੂੰ ਐਵੇਂ ਲੱਗੀ ਜਾਂਦਾ, ਪਹਿਲਾਂ ਬਣਾ ਪੁੱਛਣ ਲੱਗੀ ਜਾਂਦਾ ਤੈਨੂੰ।
ਚਲ ਛੱਡੋ ਪਰਾਂ, ਉਹ ਇੱਥੋਂ ਗੁਆਂਢੀਆਂ ਘਰੋਂ ਹੈਗਾ ਉਹਨਾਂ ਦੇ ਤੇ ਉਹਨਾਂ ਤੋਂ ਪੁੱਛ ਲੈਂਦੇ ਆ।
ਅੱਛਾ, ਪਹਿਲਾਂ ਇੱਕ ਡੱਬਾ ਇੱਧਰੋਂ ਆਇਆ ਕਰੂਗਾ ਕਿਲੋ ਹਨਾ, ਜਿਹੜਾ ਅੱਗੇ ਆਉਂਦਾ ਉਹ ਇੱਧਰੋਂ ਲੈਣ ਜਾਇਆ ਕਰੀ, ਮੁੜ ਕੇ ਦੂਜੀ ਇੱਧਰ ਚਲ ਜਾਇਆ ਕਰੀ। ਤੇਰਾ ਤਾਂ ਵੀ ਮੈਂ ਇੱਧਰ ਇੱਧਰ ਵੀ ਚੱਲ ਜਾਇਆ ਕਰੂੰ ਤੇ ਉੱਧਰ ਵੀ ਚੱਲ ਜਾਇਆ ਕਰੂੰ।
ਮੈਂ ਨਹੀਂ ਜਾਂਦੀ, ਉਹਨੂੰ ਆਪੇ ਨੂੰ ਭੇਜ ਦਿਆ ਕਰਾਂਗੇ, ਉਹ ਲੈ ਆਇਆ ਕਰੂਗਾ। ਜਿੰਨੇ ਦਿਨ ਇੱਥੇ ਉਹਨੇ ਉਹਨੇ ਦਿਨ ਹੀ ਲੈਣਾ ਵਾ ਤੇ ਆਪੇ ਲੈ ਆਇਆ ਕਰੂਗਾ।
ਆਹੋ, ਉਹਨੇ ਚਾਰ ਦਿਨ ਹੀ ਹੁਣ ਦੁੱਧ ਕੱਢਣ ਮੰਗਣ ਆਉਣਾ ਵੀ ਉਹਦਾ ਡੋਲੂ ਫੜਾ ਦੇ ਉਹਨੂੰ।
ਤੇ ਲੈ ਲੋਕੀ ਲਿਆਉਂਦੇ ਹੀ ਆ ਦੁੱਧ, ਲਿਆਉਣ ਚ ਕਾਹਦੀ ਅਹ, ਸ਼ਰਮ? ਪੈਸੇ ਦੇਣੇ ਤੇ ਚੀਜ਼ ਲਿਆਉਣੀ।
ਤੂੰ ਪਹਿਲਾਂ ਉਧਰ ਪੁੱਛਿਆ ਉਹਨੂੰ, ਭਾਬੀ ਨੂੰ ਪੁੱਛਿਆ ਸੀ, ਹੈਗਾ ਲਵੇਰਾ ਉਹਨਾਂ ਦੇ ਡੇਅਰੀ ਫਾਰਮ।
ਉਹ ਉਦੋਂ ਮੇਰੇ ਨਾਲ ਬੋਲੀ ਸੀ, ਮੇਰਾ ਨੀ ਦਿਲ ਕਰਦਾ ਉਹਨੂੰ ਪੁੱਛਣ ਜਾਣਾ।
ਤੇ ਤੂੰ ਵੀ ਤਾਂ ਬੋਲੀ ਹੋਵੇਂਗੀ, ਫੇਰ ਹੀ ਬੋਲੀ ਹੋ।
ਜ਼ਬਰਦਸਤੀ ਮੈਨੂੰ ਭੇਜਣਾ ਉਧਰ।
ਇਹ ਜ਼ਬਰਦਸਤੀ ਵਾਲੀ ਕਿਹੜੀ ਗੱਲ ਵਾ? ਅੱਗੇ ਤੇਰੀ ਮਰਜ਼ੀ, ਜਾਣਾ ਜਾ, ਨਹੀਂ ਜਾਣਾ ਨਾ ਜਾ।
ਜਾਣਾ ਹੀ ਪੈਣਾ ਵਾ, ਉਹ ਤਾਂ ਮੈਨੂੰ ਪਤਾ ਵੀ ਜਾਣਾ ਹੀ ਪੈਣਾ ਵਾ।
ਆਹ ਤੇ ਇਧਰੋਂ ਪੁੱਛਿਆ ਜਾ।
ਜੇ ਉਹਨੇ ਮਨਾ ਕੀਤਾ ਤਾਂ ਫੇਰ ਨਾ ਮੈਂ ਆਣ ਕੇ ਤੁਹਾਨੂੰ ਪੁੱਛਣਾ ਜੇ।
ਉਹ ਨਹੀਂ ਕਰਦੀ ਮਨੇ, ਮੇਰੇ ਨੂੰ ਦੱਸਦੀ ਨਾ ਕਿ ਭੇਜਿਆ ਰਣਜੋਤ ਨੇ ਭੇਜਿਆ।